ਦੇਖੋ, ਪਟਿਆਲੇ ਦਾ ਜਿਹੜਾ ਵਿਵਾਦ ਹੈ ਉਹ ਉਹੀ ਰੂਪ ਧਾਰ ਰਿਹਾ ਹੈ ਜੋ ਉੱਨੀ ਸੌ ਇਕਿਆਸੀ ਦੇ ਵਿੱਚ ਧਾਰਿਆ ਸੀ। ਸਿੱਖਾਂ ਨੂੰ ਚੈਲੰਜ ਕੀਤਾ ਗਿਆ ਸੀ, ਉਦੋਂ ਦੀ ਸਰਕਾਰ ਨੇ ਉਸ ਵਕਤ ਉਹਨਾਂ ਦਾ ਸਾਥ ਦਿੱਤਾ ਸੀ। ਜਿਹੜੀ ਸਰਕਾਰ ਹਿਸਟਰੀ ਰਿਪੀਟ ਕੀਤੀ ਹੈ, ਇਕਤਾਲੀ ਸਾਲ ਦੇ ਬਾਅਦ ਫਿਰ ਅਸੀਂ ਉੱਥੇ ਖਲੋ ਗਏ ਆ।
ਹਿਸਟਰੀ ਜਿਹੜੀ ਕਹਿੰਦੇ ਹਿਸਟਰੀ ਰਿਪੀਟ ਕਰਦੀ ਉਹਦਾ ਹੀ ਕਰ ਰਹੇ।
ਸਿੱਖ ਕਿਸੇ ਤੇ ਹਮਲਾ ਨਹੀਂ ਕਰਦਾ, ਸਿੱਖ ਕਿਸੇ ਨੂੰ ਮਾਰਦਾ ਨਹੀਂ, ਪਰ ਜਦੋਂ ਕੋਈ ਸਿੱਖ ਨੂੰ ਚੈਲੰਜ ਕਰਦਾ ਹੈ ਤਾਂ ਸਿੱਖ ਕਿੰਨਾ ਮਰਿਆ ਪਿਆ ਹੋਵੇ ਉੱਠ ਕੇ ਤੁਰ ਪੈਂਦਾ।
ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਦੀਆਂ ਸਭ ਤੋਂ ਵੱਡੀਆਂ ਕੁਰਬਾਨੀਆਂ ਰਹੀਆਂ, ਪਰ ਉੱਥੇ ਹੀ ਮੁਰਦਾਬਾਦ ਜਿੰਦਾਬਾਦ।
ਪੰਜਾਬ ਦੀ ਧਰਤੀ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੋਵੇ, ਖਾਲਸੇ ਦੀ ਧਰਤੀ ਹੋਵੇ, ਤੇ ਉਹਨੂੰ ਮੁਰਦਾਬਾਦ ਕਹਿਣਾ, ਇਹਦਾ ਮਤਲਬ ਖਾਲਸੇ ਨੂੰ ਮੁਰਦਾਬਾਦ ਕਹਿਣਾ, ਉਹਨੂੰ ਡੈੱਡ ਕਹਿਣਾ।
ਕਾ
ਅੱਜ ਉਸ ਬੰਦੇ ਦਾ ਨਾਂ ਨੋਮੀਨੇਟ ਕਹਿੰਦੇ ਹੋਇਆ ਜਾਂ ਨਹੀਂ ਹੋਇਆ, ਪਰ ਅੱਜ ਉਹ ਸਿੱਖ ਦੀ ਮੈਨੂੰ ਪਤਾ ਲੱਗਿਆ ਹੁਣੇ ਉਹਦੀ ਵਾਈਫ ਨੂੰ ਚੁੱਕ ਕੇ ਥਾਣੇ ਲੈ ਗਏ। ਇਹੀ ਗਲਤੀਆਂ ਪੰਜਾਬ ਸਰਕਾਰ ਨੇ ਉੱਨੀ ਸੌ ਇਕਿਆਸੀ ਬਿਆਸੀ ਚ ਕੀਤੀਆਂ ਸੀ ਇੱਕ ਧਰਮ ਨੂੰ ਖੁਸ਼ ਕਰਨ ਦੇ ਲਈ। ਜੇ ਤੁਸੀਂ ਲਾਅ ਦੇ ਮੁਤਾਬਕ ਸਹੀ ਨਹੀਂ ਚੱਲਦੇ, ਤੁਸੀਂ ਲਾਅ ਬਹੁ ਗਿਣਤੀ ਦੇ ਹੱਕ 'ਚ ਕਰ ਰਹੇ ਹੋ, ਤੇ ਫਿਰ ਯਾਰ ਉਹ ਮੰਗਣਗੇ, ਫਿਰ ਤਾਂ ਖਾਲਿਸਤਾਨ ਕਹਿਣਗੇ ਕਹਿਣਗੇ ਉਹ। ਸੁਪਰੀਮ ਕੋਰਟ ਨੇ ਕਿਹਾ ਸੀ ਖਾਲਿਸਤਾਨ ਦਾ ਨਾਅਰਾ ਮਾਰਨਾ ਕੋਈ ਅਫੈਂਸ ਨਹੀਂ, ਪਰ ਉਹਨਾਂ ਬੰਦਿਆਂ ਨੂੰ ਪ੍ਰੋਬਲਮ ਆ ਰਹੀ ਹੈ, ਉਹ ਸੁਪਰੀਮ ਕੋਰਟ ਤੋਂ ਆਪਣੇ ਆਪ ਨੂੰ ਉੱਪਰ ਸਮਝਦੇ ਨੇ। ਕਾਰਨ ਕੀ ਹੈ? ਇੱਕੋ ਹੀ ਦਿਮਾਗ 'ਚ ਗੱਲ ਧਰੀ ਪਈ ਹੈ ਕਿ ਅਸੀਂ ਤਾਂ ਹਿੰਦੂ ਰਾਸ਼ਟਰ ਬਣਾਉਣਾ। ਸੋ ਮੇਰੀ ਇੱਕ ਬੇਨਤੀ ਹੈ ਪੰਜਾਬ ਸਰਕਾਰ ਨੂੰ, ਆਹ ਕੰਮ ਛੱਡ ਦਿਓ। ਸਿੱਖਾਂ ਦੀਆਂ ਘਰ ਵਾਲੀਆਂ ਚੁੱਕਣੀਆਂ, ਥਾਣੇ ਬਹਾਉਣੀਆਂ, ਇਹ ਬੜੀਆਂ ਮਹਿੰਗੀਆਂ ਪੈਣਗੀਆਂ ਸਰਕਾਰ ਨੂੰ।
ਪਰ ਜਿਹੜਾ ਸਰਕਾਰ ਦਾ ਰੋਲ ਹੋਣਾ ਚਾਹੀਦਾ ਸੀ, ਉਹ ਕੀ ਹੋਣਾ ਚਾਹੀਦਾ ਸੀ?
ਕਿ ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਬੜਾ ਕਲੀਅਰ ਹੋਣਾ ਚਾਹੀਦਾ ਸੀ ਯਾਰ, ਖਾਲਿਸਤਾਨ ਇੱਕ ਪ੍ਰੋਟੈਸਟ ਹੈ। ਰੋਲ ਸਿਰਫ ਇੰਨਾ ਉਹਨਾਂ ਦਾ ਕਿ ਉਹ ਕਹਿੰਦੇ ਸੀ ਮੁਰਦਾਬਾਦ ਮੁਰਦਾਬਾਦ ਕਹਿਣਾ, ਉਹ ਕਹਿੰਦੇ ਸੀ ਨਹੀਂ ਕਹਿਣਾ। ਤੁਸੀਂ behbal kalan ਵੱਲ ਜਿਹੜੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਧੱਕੇ ਕੀਤੇ ਨੇ ਨਾ, ਉਹਨਾਂ ਨੂੰ ਇੱਕ ਵਾਰੀ ਮਿਲ ਕੇ ਪੁੱਛ ਲਓ ਕਿ ਬੀਤਣੀ ਕਿਵੇਂ ਹੈ ਮੁੜ ਕੇ।
ਜੇਕਰ ਗੱਲ ਕਰਦੇ ਹਾਂ, ਜਿਹੜੇ ਬੰਦੇ ਮੁਰਦਾਬਾਦ ਕਹਿੰਦੇ ਨੇ, ਇਹਦਾ ਮਤਲਬ ਸਿੱਧਾ ਸਿੱਧਾ ਕਾਨੂੰਨ ਦੇ ਖਿਲਾਫ ਜਾ ਰਹੇ ਨੇ। ਸੁਪਰੀਮ ਕੋਰਟ ਦਾ ਹੁਕਮ ਹੋਵੇ ਤੇ ਉਸ ਦੀ ਉਲੰਘਣਾ ਕਰ ਰਹੇ ਨੇ ਉਸੇ ਦੇਸ਼ 'ਚ ਰਹਿ ਕੇ।
ਉਹਨਾਂ ਦਾ ਮਤਲਬ ਤਾਂ ਇਹ ਹੈ ਕਿ ਇੱਕ ਬਹੁ ਗਿਣਤੀ ਨੂੰ ਸਾਈਡ ਤੇ ਕਰਕੇ ਸਿੱਖਾਂ ਨੂੰ ਇੱਕ ਕ੍ਰਿਮੀਨਲ ਸ਼ੋਅ ਕਰਨਾ। ਸਿੱਖ ਜੂਨ ਦੇ ਨਵੰਬਰ ਦੇ ਪਹਿਲੇ ਵੀਕ ਨੂੰ ਮਨਾਉਂਦੇ ਨੇ, ਕਾਲਾ ਦਿਵਸ ਮਨਾਉਂਦੇ ਨੇ ਆਪਦਾ, ਦਸ ਕੇਸ ਤੇ ਹਮਲਾ ਕੀਤਾ ਯਾਰ। ਇਹ ਦਿਨੇ ਉੱਠਣ ਤੇ ਸਾਨੂੰ ਪੁੱਛ ਕੇ ਉੱਠਣ, ਰਾਤ ਪਵੇ ਤਾਂ ਸਾਨੂੰ ਪੁੱਛਣ ਕਿ ਰਾਤ ਪੈ ਗਈ, ਅਸੀਂ ਕਿਵੇਂ ਕਰੀਏ। ਸਰਕਾਰਾਂ ਨੂੰ ਇਹਨਾਂ ਤੇ ਠੱਲ ਪਾਉਣੀ ਚਾਹੀਦੀ ਹੈ। ਮੈਂ ਤਾਂ ਕਹੂੰਗਾ ਸ਼ਿਵ ਸੈਨਾ ਨੂੰ ਇਹਨਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਦੀ ਜਥੇਬੰਦੀ ਨੂੰ ਬੰਦ ਕਰਨਾ ਚਾਹੀਦਾ। ਇਹ ਜਦੋਂ ਦੀ ਪੰਜਾਬ ਦੇ ਅੰਦਰ ਸ਼ਿਵ ਸੈਨਾ ਬਣ ਕੇ ਆਈ ਹੈ, ਵਰਸਸ ਹਿੰਦੂ ਵਰਸਸ ਸਿੱਖ ਕਰ ਰਹੇ। ਸ਼ਿਵ ਸੈਨਾ ਦੇ ਨਾਲ ਇਹਨਾਂ ਨੇ ਪਿੱਛੇ ਜਿਹੇ ਆਪਦੀ ਫਰੈਂਡਸ਼ਿਪ ਕੀਤੀ ਇਲੈਕਸ਼ਨਾਂ ਤੋਂ ਪਹਿਲਾਂ।
ਜੇ ਉਹਨਾਂ ਦੇ ਪਿੱਛੇ ਤੁਸੀਂ ਦੱਸ ਰਹੇ ਹੋ ਕਿ ਕੋਈ ਹੋ ਸਕਦਾ ਤੇਜ਼ ਦਿਮਾਗ ਦਾ ਬੰਦਾ, ਪਰ ਸਿੱਖਾਂ ਦੇ ਪਿੱਛੇ ਕੌਣ ਆ?
ਸਰਦਾਰ ਸਾਹਿਬ, ਮੁਗਲਾਂ ਨੂੰ ਖਤਮ ਇਸੇ ਗੱਲ ਤੋਂ ਕੀਤਾ ਜਦੋਂ ਕਹਿੰਦੇ ਹੁੰਦੇ ਸੀ ਕਿ ਸਿੱਖ ਸਿੱਖ ਮਾਰਨੇ ਨੇ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਿ ਪੁਲਿਸ ਤੇ ਕੰਟਰੋਲ ਕਰੋ, ਇਹ ਉਹੀ ਕੰਮ ਕੰਮ ਜਿਹੜਾ ਉੱਨੀ ਸੌ ਇਕਿਆਸੀ ਬਿਆਸੀ ਵਾਲਾ ਪੰਜਾਬ 'ਚ ਨਾ ਲਿਆਓ। ਅਸੀਂ ਲੋਕ ਰਹਿਣਾ ਚਾਹੁੰਦੇ ਆ, ਸਾਡੀ ਆਪਸ ਵਿੱਚ ਕੋਈ ਦੁਸ਼ਮਣੀ ਨਹੀਂ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੈ, ਪੰਜਾਬ ਦੇ ਜੇਕਰ ਹਾਲਾਤਾਂ ਦੀ ਗੱਲ ਕਰਦੇ ਹਾਂ, ਜੇਕਰ ਪੁਰਾਣੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ ਜਾਂ ਜਿਨ੍ਹਾਂ ਦੀ ਉਮਰ ਪੰਜਾਹ ਸੱਠ ਸਾਲ ਹੋ ਗਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਅੱਜ ਦੇ ਹਾਲਾਤਾਂ ਬਾਰੇ ਗੱਲ ਕਰੀਏ ਤੇ ਉਹ ਕਹਿੰਦੇ ਨੇ ਕਿ ਅਕਸਰ ਹੀ ਕਹਿ ਦਿੰਦੇ ਨੇ ਕਿ ਅਠੱਤਰ ਵਾਲੇ ਹਾਲਾਤ, ਇਕਿਆਸੀ ਵਾਲੇ ਹਾਲਾਤ ਜਿਹੜੇ ਆ ਉਹ ਪੰਜਾਬ ਦੇ ਵਿੱਚ ਬਣਦੇ ਜਾ। ਜੇ ਪੁੱਛਦੇ ਤੇ ਉਦੋਂ ਕੀ ਹੋਇਆ ਸੀ, ਉਹ ਕਹਿੰਦੇ ਜੋ ਕੁਛ ਅੱਜ ਹੋ ਰਿਹਾ ਇਸੇ ਤਰ੍ਹਾਂ ਦਾ ਹੋਇਆ ਸੀ। ਪੰਜਾਬ ਦੇ ਹਾਲਾਤ ਮਾੜੀ ਮਾੜੀ ਗੱਲ ਤੋਂ ਵਿਗੜਨੇ ਸ਼ੁਰੂ ਹੋਏ ਸੀ ਤੇ ਕਿੱਥੇ ਜਾ ਕੇ ਖਮਿਆਜਾ ਜਿਹੜਾ ਉਹ ਪੰਜਾਬ ਨੂੰ ਭੁਗਤਣਾ ਪਿਆ। ਜ਼ਿਆਦਾਤਰ ਇਫੈਕਟ ਜਿਹੜਾ ਉਹ ਸਿੱਖਾਂ ਦੇ ਪਰਿਵਾਰਾਂ ਤੇ ਪਿਆ, ਸਿੱਖ ਨਸਲਕੁਸ਼ੀ ਵੀ ਹੋਈ ਇਸ ਚੀਜ਼ ਦੇ ਵਿੱਚ। ਹੁਣ ਇੱਕ ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ ਜਿੱਥੇ ਇੱਕ ਬਹੁਤ ਵੱਡਾ ਹਿੰਸਕ ਘਟਨਾ ਹੋਈ ਹੈ, ਉਹਦਾ ਪੱਖ ਵੀ ਕਰਾਂਗੇ ਤੇ ਜਾਂ ਉਸ ਦੇ ਪਿੱਛੇ ਜਿਹੜਾ ਅਗਲੇ ਪਾਸੇ ਕੰਮ ਚੱਲ ਰਿਹਾ, ਉਹ ਤੇ ਇੱਕ ਘਟਨਾ ਵਾਪਰ ਗਈ, ਉਸ ਤੋਂ ਬਾਅਦ ਉਹਦੇ ਪਿੱਛੇ ਇੱਕ ਜਿਹੜਾ ਬਹੁਤ ਵੱਡਾ ਕਹਿ ਲਈਏ ਕਿ ਕੰਮ ਸਿਰਜਿਆ ਜਾ ਰਿਹਾ ਹੈ ਵੀ ਗ੍ਰਿਫਤਾਰੀਆਂ ਨੂੰ ਲੈ ਕੇ, ਉਸ ਚੀਜ਼ ਬਾਰੇ ਵੀ ਚਰਚਾ ਕਰਾਂਗੇ। ਐਡਵੋਕੇਟ harpal singh khara ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਸਤਿ ਸ੍ਰੀ ਅਕਾਲ ਜੀ।
ਖ਼ਾਰਾ ਸਾਹਿਬ, ਪਟਿਆਲੇ ਦੇ ਵਿਵਾਦ ਨੂੰ ਕਿਵੇਂ ਦੇਖਦੇ?
ਦੇਖੋ, ਪਟਿਆਲੇ ਦਾ ਜਿਹੜਾ ਵਿਵਾਦ ਹੈ ਉਹ ਉਹੀ ਰੂਪ ਧਾਰ ਰਿਹਾ ਹੈ ਜੋ ਉੱਨੀ ਸੌ ਇਕਿਆਸੀ ਦੇ ਵਿੱਚ ਧਾਰਿਆ ਸੀ, ਜਦੋਂ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਸਿਗਰਟਾਂ ਬੰਨ੍ਹ ਕੇ ਉੱਥੇ ਇੱਕ ਜਲੂਸ ਕੱਢਿਆ ਗਿਆ ਸੀ, ਸਿੱਖਾਂ ਨੂੰ ਚੈਲੰਜ ਕੀਤਾ ਗਿਆ ਸੀ। ਉਦੋਂ ਦੀ ਸਰਕਾਰ ਨੇ ਉਸ ਵਕਤ ਉਹਨਾਂ ਦਾ ਸਾਥ ਦਿੱਤਾ ਸੀ। ਤੁਸੀਂ ਦੇਖੋਗੇ ਇਕਤਾਲੀ ਸਾਲ ਦੇ ਬਾਅਦ ਪੰਜਾਬ ਅੱਜ ਫਿਰ ਉੱਥੇ ਹੀ ਖਲੋ ਗਿਆ ਆ ਕੇ, ਉਵੇਂ ਹੀ ਹੋ ਰਿਹਾ ਹੈ। ਜਿਹੜੀ ਸਰਕਾਰ ਹਿਸਟਰੀ ਰਿਪੀਟ ਕੀਤੀ ਆ, ਇਕਤਾਲੀ ਸਾਲ ਦੇ ਬਾਅਦ ਫਿਰ ਅਸੀਂ ਉੱਥੇ ਖਲੋ ਗਏ ਆ।
ਜਿਹੜੀ ਕਹਿੰਦੇ ਹਿਸਟਰੀ ਰਿਪੀਟ ਕਰਦੀ ਉਹ
ਉੱਨੀ ਸੌ ਇਕਿਆਸੀ ਦੀ ਅੱਗ ਲਾਈ ਜਿਹੜੀ ਪੰਜਾਬ ਨੂੰ ਬਾਰਾਂ ਤੇਰਾਂ ਸਾਲ ਭੁਗਤਣੀ ਪਈ ਸੀ, ਉਹ ਕਿੰਨਾ ਬੰਦਿਆਂ ਨੇ ਅੱਗ ਲਾਈ ਸੀ ਜਿਹਨਾਂ ਨੇ ਸਿੱਖਾਂ ਨੂੰ ਵੰਗਾਰਿਆ ਸੀ। ਕਿਉਂਕਿ ਸਿੱਖਾਂ ਦੀ ਇੱਕ ਬੜੀ ਵੱਡੀ ਇੱਕ ਸਾਡੀ ਡੈਫੀਨੇਸ਼ਨ ਹੈ, ਸਿੱਖ ਕਿਸੇ ਤੇ ਹਮਲਾ ਨਹੀਂ ਕਰਦਾ, ਸਿੱਖ ਕਿਸੇ ਨੂੰ ਮਾਰਦਾ ਨਹੀਂ, ਪਰ ਜਦੋਂ ਕੋਈ ਸਿੱਖ ਨੂੰ ਚੈਲੰਜ ਕਰਦਾ ਹੈ ਤਾਂ ਸਿੱਖ ਕਿੰਨਾ ਮਰਿਆ ਪਿਆ ਹੋਵੇ ਉੱਠ ਕੇ ਤੁਰ ਪੈਂਦਾ। ਉਹ ਆਪਣੇ ਆਪ ਨੂੰ ਚੈਲੰਜ ਬਰਦਾਸ਼ਤ ਨਹੀਂ ਕਰਦਾ, ਪਰ ਉਹ ਕਿਸੇ ਨਾਲ ਵਾਧਾ ਨਹੀਂ ਕਰਦਾ, ਕਿਸੇ ਦੇ ਪਰਿਵਾਰ ਨੂੰ ਨਹੀਂ ਮਾਰਦਾ, ਕਿਸੇ ਦੇ ਘਰ ਜਾ ਕੇ ਉਹਦੇ ਕੋਈ ਕਤਲੇਆਮ ਨਹੀਂ ਕਰਦਾ, ਪਰ ਜਦੋਂ ਉਹਨੂੰ ਵੰਗਾਰਦਾ ਹੈ ਉਦੋਂ ਉਹ ਉੱਠ ਖਲੋਂਦਾ ਹੈ। ਸੋ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਸਿੱਖਾਂ ਨੂੰ ਬੰਦੇ ਉਹ ਵੰਗਾਰ ਰਿਹਾ ਸੀ ਬੰਦਾ, ਜਿਹੜਾ ਪੁਲਿਸ ਨੇ ਪਰਚਾ ਦਰਜ ਵੀ ਉਸ ਬੰਦੇ ਤੇ ਕੀਤਾ ਹੈ।
ਜੇਕਰ ਸਿੱਧੀ ਜੀ ਗੱਲ ਕਰੀਏ, ਧਰਮ ਦੇ ਨਾਂ ਤੇ ਸਿੱਖ ਨੂੰ ਵੰਗਾਰਨਾ ਮਹਿੰਗਾ ਪੈ ਸਕਦਾ।
ਦੇਖੋ, ਸਿੱਖ ਹਰ ਚੀਜ਼ ਬਰਦਾਸ਼ਤ ਕਰ ਲੇਗਾ, ਪਰ ਉਹ ਆਪਦੇ ਧਰਮ ਦੇ ਉਲਟ ਤੇ ਆਪਦੇ ਗੁਰੂ ਸਾਹਿਬਾਨਾਂ ਦੇ ਉਲਟ ਕੋਈ ਬੰਦਾ ਲਫ਼ਜ਼ ਬੋਲੇ ਤੇ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਉਸ ਨੂੰ ਬਰਦਾਸ਼ਤ ਕਰੇਗਾ। ਖਾਸ ਕਰਕੇ ਸਿੱਖ ਬਰਦਾਸ਼ਤ, ਪੰਜਾਬ ਦਾ ਸਿੱਖ ਬਰਦਾਸ਼ਤ ਨਹੀਂ ਕਰਦਾ।
ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਦੀਆਂ ਸਭ ਤੋਂ ਵੱਡੀਆਂ ਕੁਰਬਾਨੀਆਂ ਰਹੀਆਂ, ਪਰ ਉੱਥੇ ਹੀ ਮੁਰਦਾਬਾਦ ਜਿੰਦਾਬਾਦ।
ਦੇਖੋ, ਗੱਲ ਨਹੀਂ ਹੈ, ਇੱਕ ਇਹਨਾਂ ਨੇ ਕਿਹਾ ਹੈ ਕਿ ਖਾਲਿਸਤਾਨ ਮੁਰਦਾਬਾਦ ਦੇ ਨਾਰੇ ਲਾਉਂਦੇ ਸੀ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਧਰਤੀ ਹੋਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੋਵੇ, ਖਾਲਸੇ ਦੀ ਧਰਤੀ ਹੋਵੇ ਤੇ ਉਹਨੂੰ ਮੁਰਦਾਬਾਦ ਕਹਿਣਾ, ਇਹਦਾ ਮਤਲਬ ਖਾਲਸੇ ਨੂੰ ਮੁਰਦਾਬਾਦ ਕਹਿਣਾ, ਉਹਨੂੰ ਡੈੱਡ ਕਹਿਣਾ, ਤੇ ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੋਵੇ।
ਹੂੰ ਹੂੰ
ਅੱਛਾ, ਉਹ ਸਿੱਖ ਹੋਣ ਜਿਨ੍ਹਾਂ ਨੇ ਇੱਕ ਇੱਕ ਧਰਮ ਦੀ ਹੋਂਦ ਬਚਾਈ ਹੋਵੇ ਯਾਰ, ਉਸ ਧਰਮ ਦੇ ਲਈ ਵੀ ਲੜੇ ਬਰਾਬਰ ਹੋਣ, ਉਹ ਬੰਦੇ ਉੱਠ ਕੇ ਕਹਿਣ ਤੁਸੀਂ ਮੁਰਦਾਬਾਦ ਹੋ, ਤੇ ਯਾਰ ਫਿਰ ਸਿੱਖਾਂ ਦਾ ਉਸ 'ਚ ਕੀ ਕਸੂਰ ਹੈ?
ਹੂੰ। ਹੂੰ ਹੂੰ
ਸਰਕਾਰ ਦਾ ਫਰਜ਼ ਹੀ ਨਹੀਂ ਬਣਦਾ ਸੀ ਕਿਸੇ ਦੇ ਪਰਚਾ ਦਰਜ ਕਰਨਾ, ਸਰਕਾਰ ਦਾ ਨਹੀਂ ਫਰਜ਼ ਬਣਦਾ। ਤੁਸੀਂ ਹੁਣ ਮੈਨੂੰ ਅੱਜ ਪਤਾ ਲੱਗਿਆ ਹੈ ਕਿ ਇੱਕ ਅੰਮ੍ਰਿਤਧਾਰੀ ਆਦਮੀ ਹੈ, ਸਰਕਾਰ ਫਿਰ ਬਿਆਸੀ ਤਿਰਾਸੀ ਤੇ ਪਹੁੰਚ ਚੁੱਕੀ ਹੈ।
ਹੂੰ
ਬਿਆਸੀ ਤਿਰਾਸੀ ਚ ਸਰਕਾਰ ਨੇ ਐਵੇਂ ਕੀਤਾ ਸੀ।
ਮਤਲਬ ਪੰਜਾਬ ਸਰਕਾਰ ਦਾ ਰੋਲ ਨਹੀਂ?
ਅੱਜ ਅੱਜ ਉਸ ਬੰਦੇ ਦਾ ਨਾਂ ਨੋਮੀਨੇਟ ਕਹਿੰਦੇ ਹੋਇਆ ਜਾਂ ਨਹੀਂ ਹੋਇਆ, ਪਰ ਅੱਜ ਉਹ ਸਿੱਖ ਦੀ ਮੈਨੂੰ ਪਤਾ ਲੱਗਿਆ ਹੁਣੇ ਉਹਦੀ ਵਾਈਫ ਨੂੰ ਚੁੱਕ ਕੇ ਥਾਣੇ ਲੈ ਗਏ। ਯਾਰ ਕਿਹੜੇ ਐਕਟ 'ਚ ਲੈ, ਕਿਹੜੇ ਪ੍ਰੋਸੀਜਰ 'ਚ ਲੈ ਕੇ ਥਾਣੇ ਲੈ ਕੇ ਗਏ ਨੇ? ਕੋਈ ਕਾਨੂੰਨ ਹੈ? ਕੋਈ ਮੁਲਜ਼ਮ ਇੱਕ ਬੰਦਾ ਹੈ, ਤੁਹਾਡੇ ਮੁਤਾਬਕ ਉਹ ਬੰਦਾ ਮੁਲਜ਼ਮ ਹੈ, ਉਹਦੀ ਵਾਈਫ ਨੂੰ ਥਾਣੇ ਚੁੱਕ ਕੇ ਲੈ ਜਾਣਾ। ਇਹੀ ਗਲਤੀਆਂ ਪੰਜਾਬ ਸਰਕਾਰ ਨੇ ਉੱਨੀ ਸੌ ਇਕਿਆਸੀ ਬਿਆਸੀ 'ਚ ਕੀਤੀਆਂ ਸੀ ਇੱਕ ਧਰਮ ਨੂੰ ਖੁਸ਼ ਕਰਨ ਦੇ ਲਈ। ਹੁਣ ਵੀ ਇਹ ਇਹੀ ਇੱਕ ਬਹੁ ਗਿਣਤੀ ਨੂੰ ਖੁਸ਼ ਕਰਨ ਦੇ ਲਈ ਇਹ ਉਹੀ ਗਲਤੀਆਂ ਫੇਰ ਕਰਦੇ ਨੇ। ਫੇਰ ਇਹ ਕਹਿੰਦੇ ਨੇ ਕਿ ਸਿੱਖ ਯਾਰ ਖਾਲਿਸਤਾਨ ਦੀ ਗੱਲ ਕਿਉਂ ਕਰਦੇ ਨੇ? ਜਦੋਂ ਤੁਸੀਂ ਦੇਖੋ, ਜਦੋਂ ਤੁਸੀਂ ਲਾ ਬਰਾਬਰ ਨਹੀਂ ਕਰਦੇ, ਤੁਸੀਂ ਲਾ ਨੂੰ ਚੱਲੋ, ਸੀ ਆਰ ਪੀ ਸੀ ਮੁਤਾਬਕ ਚੱਲੋ, ਆਈ ਪੀ ਸੀ ਮੁਤਾਬਕ ਚੱਲੋ, ਬਰਾਬਰ ਕਰੋ ਕਾਨੂੰਨ, ਬਰਾਬਰ ਕਰੋ ਲੋਕਾਂ ਦੇ।
ਮਤਲਬ ਜਿਹੜਾ ਹੂੰ ਹੂੰ ਹੂੰ
ਤੁਹਾਨੂੰ ਕਿਹੜੇ ਪ੍ਰੋਵੀਜ਼ਨ 'ਚ ਕਿਹਾ ਹੈ ਕਿ ਇੱਕ ਬੰਦੇ ਦਾ ਨਾਂ ਨੋਮੀਨੇਟ ਜੇ ਹੋਇਆ ਨਹੀਂ, ਤੁਸੀਂ ਉਹਦੀ ਵਾਈਫ ਨੂੰ ਚੁੱਕ ਕੇ ਥਾਣੇ ਬਹਾਲਿਆ? ਯਾਰ ਕੀ ਤੁਸੀਂ ਲਾ ਦੇ ਮੁਤਾਬਕ ਸਹੀ ਚੱਲ ਰਹੇ ਹੋ? ਜੇ ਤੁਸੀਂ ਲਾ ਦੇ ਮੁਤਾਬਕ ਸਹੀ ਨਹੀਂ ਚੱਲਦੇ, ਤੁਸੀਂ ਲਾ ਬਹੁ ਗਿਣਤੀ ਦੇ ਹੱਕ 'ਚ ਕਰ ਰਹੇ ਹੋ, ਤੇ ਫਿਰ ਯਾਰ ਉਹ ਮੰਗਣਗੇ, ਫਿਰ ਤਾਂ ਖਾਲਿਸਤਾਨ ਕਹਿਣਗੇ ਕਹਿਣਗੇ ਉਹ। ਖਾਲਿਸਤਾਨ ਬਾਰੇ ਸੁਪਰੀਮ ਕੋਰਟ ਨੇ ਬੜਾ ਕਲੀਅਰ ਕੀਤਾ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਖਾਲਿਸਤਾਨ ਦਾ ਨਾਅਰਾ ਮਾਰਨਾ ਕੋਈ ਅਫੈਂਸ ਨਹੀਂ।
ਹੂੰ
ਪਿੱਛੇ ਜੇ ਪੰਜਾਬ ਹਰਿਆਣਾ ਹਾਈ ਕੋਰਟ ਮਾਨਯੋਗ ਨੇ ਇੱਕ ਬੇਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਫੇਸਬੁੱਕ ਦੇ ਉੱਪਰ ਵੀ ਇਹੋ ਜਿਹਾ ਲਿਖਣਾ ਕੋਈ ਅਫੈਂਸ ਨਹੀਂ ਬਣਦਾ। ਤੇ ਯਾਰ ਸੁਪਰੀਮ ਕੋਰਟ ਨੇ ਕਹਿ ਦਿੱਤਾ,
ਮਤਲਬ ਤਿੰਨ ਸੀਗੇ, ਖਾਲਿਸਤਾਨ ਜਿੰਦਾਬਾਦ ਜਾਂ ਖਾਲਸੇ ਰਾਜ ਦੀ ਗੱਲ ਕਰਨਾ,
ਹਾਂ ਇਹ ਸਾਰੀਆਂ ਚੀਜ਼ਾਂ ਸੁਪਰੀਮ ਕੋਰਟ ਦੀ ਉੱਨੀ ਸੌ ਪਚਾਨਵੇਂ ਬਲਵੰਤ ਸਿੰਘ ਸਟੇਟ ਦੇ ਕੇਸ ਦੇ ਵਿੱਚ ਆ ਚੁੱਕੀਆਂ।
ਰਾਜ ਕਰੇਗਾ ਖਾਲਸਾ। ਹੂੰ
ਸਿੱਖ ਕਹਿੰਦਾ ਖਾਲਿਸਤਾਨ ਜਿੰਦਾਬਾਦ, ਸੁਪਰੀਮ ਕੋਰਟ ਕਹਿੰਦੀ ਹੈ ਕੋਈ ਗੁਨਾਹ ਨਹੀਂ, ਪੰਜਾਬ ਹਰਿਆਣਾ ਹਾਈ ਕੋਰਟ ਕਹਿੰਦੀ ਹੈ ਕੋਈ ਗੁਨਾਹ ਨਹੀਂ, ਪਰ ਉਹਨਾਂ ਬੰਦਿਆਂ ਨੂੰ ਪ੍ਰੋਬਲਮ ਆ ਰਹੀ ਹੈ। ਉਹ ਸੁਪਰੀਮ ਕੋਰਟ ਤੋਂ ਆਪਣੇ ਆਪ ਨੂੰ ਉੱਪਰ ਸਮਝਦੇ ਨੇ। ਕਾਰਨ ਕੀ ਹੈ? ਇੱਕੋ ਹੀ ਦਿਮਾਗ 'ਚ ਗੱਲ ਧਰੀ ਪਈ ਹੈ ਕਿ ਅਸੀਂ ਤਾਂ ਹਿੰਦੂ ਰਾਸ਼ਟਰ ਬਣਾਉਣਾ, ਅਸੀਂ ਕਿਸੇ ਨੂੰ ਬੋਲਣ ਨਹੀਂ ਦੇਣਾ, ਤੇ ਸਿੱਖ ਇਹਨਾਂ ਦੀ ਗੱਲ ਬਰਦਾਸ਼ਤ ਨਹੀਂ ਕਰਦਾ। ਹੁਣ ਤੁਸੀਂ ਦੱਸੋ, ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਹੋਣਾ ਚਾਹੀਦਾ ਹੈ ਸੁਪਰੀਮ ਕੋਰਟ ਨਾਲ ਖਲੋਤੀ ਹੈ, ਪੰਜਾਬ ਹਰਿਆਣਾ ਹਾਈ ਕੋਰਟ ਨਾਲ ਖਲੋਤੀ ਹੈ, ਕੋਈ ਵਾਇਲੈਂਸ ਨਹੀਂ ਸਿੱਖ ਕਰ ਰਿਹਾ, ਤੁਸੀਂ ਫੇਰ ਵੀ ਉਹਨੂੰ ਖਾਲਿਸਤਾਨ ਨੂੰ ਜਿੰਦਾਬਾਦ ਮੁਰਦਾਬਾਦ ਕਹਿ ਰਹੇ ਹੋ ਯਾਰ।
ਦੂਸਰੇ ਪੱਖ ਤੋਂ ਜੇ ਦੂਸਰੇ ਪੱਖ ਤੋਂ ਦੇਖਦੇ ਹਾਂ, ਬਹੁ ਗਿਣਤੀ ਜਿਹੜੀ ਆ ਉੱਥੇ ਬੈਠੀ ਆ, ਦੁਕਾਨਾਂ ਚਲਾਉਂਦੇ ਆ, ਉਹ ਉਹ ਆਏ ਵੀ ਨਹੀਂ ਹੈ, ਤਾਂ ਕੁਝ ਗਿਣਤੀ ਆ ਜਿਹੜੀ ਅੱਗ ਲਾ ਰਹੀ।
ਦੇਖੋ, ਪੰਜਾਬ ਦੇ ਅੰਦਰ ਜਿਹੜੇ ਉਸ ਵਕਤ ਵੀ ਸਾਰੇ ਹਿੰਦੂ ਉਲਟ ਨਹੀਂ ਸੀ ਚੱਲੇ, ਇਹ ਉਦੋਂ ਵੀ ਸ਼ਿਵ ਸੈਨਾ ਦੇ ਇਸ ਟਾਈਪ ਦੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਮਾਹੌਲ ਖਰਾਬ ਕੀਤਾ ਸੀ।
ਹੂੰ ਹੂੰ
ਇਹ ਇੰਡੀਆ ਦੇ ਵਿੱਚ ਇਹ ਸ਼ੋਅ ਕਰਨਾ ਚਾਹੁੰਦੇ ਨੇ ਕਿ ਜਿਹੜੇ ਇਹ ਲੋਕ ਨੇ, ਇਹ ਜਿਹੜੇ ਸਿੱਖ ਨੇ ਜਾਂ ਮੁਸਲਮਾਨ ਨੇ, ਇਹ ਤਾਂ ਕ੍ਰਿਮੀਨਲ ਨੇਚਰ ਦੇ ਨੇ, ਕਿਉਂਕਿ ਪਟੇਲ ਨੇ ਸਾਨੂੰ ਸੰਨ ਸੰਤਾਲੀ ਅੜਤਾਲੀ 'ਚ ਹੀ ਕਹਿਤਾ ਸੀ ਕਿ ਜਰਾਇਮ ਪੇਸ਼ਾ ਕੌਮ ਹੈ, ਤੇ ਇਹਨਾਂ ਦੀ ਸੋਚ ਸਾਡੇ ਬੜੀ ਅਗੇਂਸਟ ਹੈ।
ਹੂੰ
ਬਾਕੀ ਤਾਂ ਬਹੁਤ ਸਾਡੇ ਹਿੰਦੂ ਭਰਾ ਨੇ ਜਿਹੜੇ ਸਿੱਖ ਧਰਮ 'ਚ ਵਿਸ਼ਵਾਸ ਕਰਦੇ ਨੇ, ਮੇਰੇ ਦੇਖਣ ਦੇ ਵਿੱਚ ਉਹਨਾਂ ਨੇ ਕਿਤੇ ਵੀ ਨਹੀਂ ਕਿਹਾ, ਸਾਡੇ ਨਾਲ ਕਚਹਿਰੀਆਂ 'ਚ ਵੀ ਨੇ, ਵਿਆਹ ਸ਼ਾਦੀਆਂ ਤੇ ਵੀ ਆਉਂਦੇ ਨੇ, ਸਾਰੇ ਮੇਲ ਵਰਤਨ ਵਧੀਆ ਨੇ, ਪਰ ਉਹ ਕਿਤੇ ਵੀ ਇਹ ਲਫ਼ਜ਼ ਨਹੀਂ ਸਾਡੇ ਉਲਟ ਬੋਲਦੇ। ਪਰ ਕੁਝ ਉਹ ਲੋਕ ਮੈਂ ਕਹੂੰਗਾ ਜਿਹੜੇ ਪੂਰਬੀਏ ਨੇ, ਜਿਨ੍ਹਾਂ ਦੇ ਸਾਡੇ ਨਾਲ ਅਠਾਰਾਂ ਸੌ ਸਤਵੰਜਾ ਜੋ ਸਾਡੇ ਨਾਲ ਨਹੀਂ ਬਣੀ ਉਹਨਾਂ ਦੀ, ਉਹ ਲੋਕ ਪੰਜਾਬ 'ਚ ਇੰਟਰ ਕਰ ਚੁੱਕੇ ਨੇ। ਉਹ ਪੰਜਾਬ 'ਚ ਉਹਨਾਂ ਦਾ ਰੈਜ਼ੀਡੈਂਸ਼ੀਅਲ ਏਰੀਆ ਬਣੇ ਹੋਏ ਨੇ।
ਜਿਹੜੇ ਪਾਕਿਸਤਾਨ ਕੇ ਸ਼ਿਫਟ ਹੋਏ ਆ। ਹੂੰ
ਸਾਡੀਆਂ ਜਿਹੜੇ ਸਿੱਖ ਲੀਡਰ ਸੀ, ਇਹਨਾਂ ਦਾ ਦਿਮਾਗ ਉਦੋਂ ਹੈ ਨਹੀਂ ਸੀ। ਅੱਜ ਜਿਹੜੇ ਹਾਲਾਤ ਨੇ, ਇਹ ਮੈਂ ਕਹੂੰਗਾ ਸਾਡੇ ਸਿੱਖ ਲੀਡਰਾਂ ਦੀ ਹੀ ਦੇਣ ਹੈ, ਜਿਨ੍ਹਾਂ ਨੂੰ ਉਹਨਾਂ ਪੰਜਾਬ 'ਚ ਇੰਟਰ ਕੀਤਾ।
ਹੂੰ
ਪੰਜਾਬ ਦਾ ਹਿੰਦੂ ਸਾਡੇ ਨਾਲ ਨਹੀਂ ਲੜਦਾ ਸੀ।
ਹੂੰ
ਪੰਜਾਬ ਦੇ ਹਿੰਦੂ ਦਾ ਲੜਾਈ ਸਾਡੇ ਨਾਲ ਹੈ ਹੀ ਕੋਈ ਨਹੀਂ, ਕਿਉਂਕਿ ਅਸੀਂ ਨਾ ਤਾਂ ਮੰਦਿਰ 'ਚ ਦਖਲਅੰਦਾਜ਼ੀ ਕਰਨੀ ਹੈ, ਨਾ ਅਸੀਂ ਧਰਮ ਨੂੰ ਮਾੜਾ ਬੋਲਣਾ ਹੈ, ਨਾ ਕਿਸੇ ਧੀ ਭੈਣ ਨੂੰ ਅਸੀਂ ਮਾੜਾ ਬੋਲਣਾ ਹੈ। ਅਸੀਂ ਕਿਉਂ ਕਿਸੇ ਨੂੰ ਮਾੜਾ ਬੋਲਾਂਗੇ? ਪਰ ਜਿਹੜੀ ਸਾਡੀ ਸਰਕਾਰ ਹੈ, ਉਹ ਉਹਨਾਂ ਲੱਛਣਾਂ ਤੇ ਆ ਗਈ ਉੱਨੀ ਸੌ ਇਕਿਆਸੀ ਵਾਲੇ ਦੇ। ਸਰਦਾਰ ਭਗਵੰਤ ਸਿੰਘ ਮਾਨ ਹੈ, ਮੈਨੂੰ ਨਹੀਂ ਲੱਗਦਾ ਉਹ ਅੱਜ ਦੇ ਅਜੇ ਕੋਈ ਸਿੱਖ ਵਿਰੋਧੀ ਚਿਹਰਾ ਹੋਵੇ, ਪਰ ਉਸ ਨੂੰ ਭਗਵੰਤ ਸਿੰਘ ਮਾਨ ਨੂੰ ਬੜੀ ਛੇਤੀ ਕੰਟਰੋਲ ਕਰਨਾ ਪਏਗਾ। ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕੰਟਰੋਲ ਉਹਨੂੰ ਕਰਨਾ ਪੈਣਾ ਹੈ। ਇਹ ਉਹੀ ਪ੍ਰਸ਼ਾਸਨ ਹੈ ਜਿਹੜਾ ਬਹੁ ਗਿਣਤੀ ਸੈਂਟਰ ਨੂੰ ਖੁਸ਼ ਕਰਨ ਲਈ ਕੁਝ ਕਰੇਗਾ।
ਹੂੰ
ਸੋ ਮੇਰੀ ਇੱਕ ਬੇਨਤੀ ਆ ਪੰਜਾਬ ਸਰਕਾਰ ਨੂੰ, ਆਹ ਕੰਮ ਛੱਡ ਦਿਓ। ਸਿੱਖਾਂ ਦੀਆਂ ਘਰ ਵਾਲੀਆਂ ਚੁੱਕਣੀਆਂ, ਥਾਣੇ ਬਹਾਉਣੀਆਂ, ਇਹ ਬੜੀਆਂ ਮਹਿੰਗੀਆਂ ਪੈਣਗੀਆਂ ਸਰਕਾਰ ਨੂੰ। ਕਈ ਵਾਰੀ ਕਿਤੇ ਇਹ ਨਾ ਹੋਵੇ ਤੁਹਾਡੀ ਸਰਕਾਰ ਤੋੜਨ ਦੇ ਲਈ ਪੰਜਾਬ ਪੁਲਿਸ ਤੁਹਾਡੇ ਤੋਂ ਬਾਹਰ ਜਾ ਰਹੀ ਹੋਵੇ, ਕਿਉਂਕਿ ਸਿੱਖਾਂ ਨੇ ਮੇਰੇ ਦੇਖਣ 'ਚ ਬਰਦਾਸ਼ਤ ਨਹੀਂ ਹੋਣਾ ਹੈ। ਤੁਸੀਂ ਉਹਨਾਂ ਦੇ ਵਾਈਫ ਨੂੰ ਚੁੱਕਦੇ ਹੋ, ਕੀ ਗੁਨਾਹ ਲੇਡੀ ਦਾ ਯਾਰ? ਤੁਸੀਂ ਕਿਹੜੇ ਕਾਨੂੰਨ ਦੇ ਮੁਤਾਬਕ ਉਹਦੀ ਵਾਈਫ ਲੈ ਕੇ ਗਏ ਹੋ, ਤੁਸੀਂ ਦੱਸੋ? ਉਹ ਉੱਥੇ ਗਈ ਨਹੀਂ, ਉਹਨੇ ਕੋਈ ਰੋਲ ਨਹੀਂ ਹੁੰਦਾ। ਯਾਰ ਸਾਨੂੰ ਸ਼ਰਮ ਆਉਣੀ ਚਾਹੀਦੀ। ਕਾਨੂੰਨ ਫੇਰ ਤੁਸੀਂ ਕਹਿੰਦੇ ਹੋ ਖਾਲਿਸਤਾਨ ਦਾ ਨਾਅਰਾ ਵੱਜਦਾ। ਜਦੋਂ ਤੁਸੀਂ ਕਾਨੂੰਨ ਹੀ ਬਰਾਬਰ ਨਹੀਂ ਕਰਦੇ, ਤੁਸੀਂ ਕਾਨੂੰਨ 'ਚ ਹੀ ਐਵੇਂ ਚੱਲੋਗੇ ਤਾਂ ਲੋਕ ਤਾਂ ਫਿਰ ਬਗਾਵਤ ਵੱਲ ਤੁਰ ਹੀ ਪੈਣਗੇ ਨਾ।
ਪਰ ਜਿਹੜਾ ਸਰਕਾਰ ਦਾ ਰੋਲ ਹੋਣਾ ਚਾਹੀਦਾ ਸੀ, ਉਹ ਕੀ ਹੋਣਾ ਚਾਹੀਦਾ?
ਸਰਕਾਰ ਦਾ ਰੋਲ ਇਹ ਹੋਣਾ ਚਾਹੀਦਾ ਸੀ, ਇਸ ਦੇ ਵਿੱਚ ਬਿਠਾ ਕੇ ਕਮੇਟੀ ਬਣਾਉਂਦੇ, ਉਹ 'ਚ ਦੇਖਦੇ ਕਿ ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਬੜਾ ਕਲੀਅਰ ਹੋਣਾ ਚਾਹੀਦਾ ਸੀ ਯਾਰ, ਖਾਲਿਸਤਾਨ ਇੱਕ ਪ੍ਰੋਟੈਸਟ ਹੈ, ਜਿਹਨੂੰ ਸੁਪਰੀਮ ਕੋਰਟ ਤੇ ਪੰਜਾਬ ਹਰਿਆਣਾ ਹਾਈ ਕੋਰਟ ਵੀ ਕਹਿ ਰਹੀ ਹੈ।
ਹੂੰ
ਉਹਨੂੰ ਸੱਤ ਦਿਨ ਪਹਿਲੋਂ ਜਦੋਂ ਉਹ ਬੰਦਾ ਜਿਹੜਾ ਸੀ ਜਿਹਨੂੰ ਫੜਿਆ ਗਿਆ ਹੈ, ਅਗਰ ਸੱਤ ਦਿਨ ਪਹਿਲੋਂ ਉਹਨੂੰ ਅਰੈਸਟ ਕਰਕੇ ਉਸੇ ਚੀਜ਼ ਨੂੰ ਬੰਦ ਕੀਤਾ ਹੁੰਦਾ ਤੇ ਇਹ ਕੰਮ ਆਉਣਾ ਹੀ ਨਹੀਂ ਸੀ। ਹੁਣ ਜਿਹੜੇ ਸਿੱਖ ਮੁੰਡੇ ਫੜੇ ਨੇ ਜਾਂ ਸਿੱਖ ਲਈ ਤੁਸੀਂ ਸਿੱਖਾਂ ਦੇ ਜਿਹੜੇ ਮੇਰੇ ਦੇਖਣ ਚ ਉਸ ਵਕਤ ਜਿਹੜੇ ਬੰਦੇ ਕੱਲ੍ਹ ਤੋਂ ਅਰੈਸਟ ਹੋ ਰਹੇ ਨੇ, ਤੁਸੀਂ ਮੈਨੂੰ ਦੱਸੋ ਉਹਨਾਂ ਦਾ ਰੋਲ ਕੀ ਹੈ? ਰੋਲ ਸਿਰਫ ਇੰਨਾ ਉਹਨਾਂ ਦਾ ਕਿ ਉਹ ਕਹਿੰਦੇ ਸੀ ਮੁਰਦਾਬਾਦ ਮੁਰਦਾਬਾਦ ਕਹਿਣਾ, ਉਹ ਕਹਿੰਦੇ ਸੀ ਨਹੀਂ ਕਹਿਣਾ। ਤੇ ਸਰਕਾਰ ਪ੍ਰਸ਼ਾਸਨ ਦਾ ਪਹਿਲਾਂ ਹੀ ਕੰਮ ਬਣਦਾ ਸੀ ਕਿ ਇੱਕ ਹਫ਼ਤਾ ਜਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਪੰਜਾਬ ਦੇ ਅੰਦਰ ਇਹ ਹਾਲਾਤ ਹੋਣੇ ਨੇ, ਤੁਸੀਂ ਕਿਉਂ ਨਹੀਂ ਰੋਕਦੇ? ਹੁਣ ਤੁਸੀਂ ਮੈਨੂੰ ਗੱਲ ਦੱਸੋ, ਇੰਡੀ ਮੇਰੀ ਮੇਰੀ ਗੱਲ ਸੁਣੋ, ਇੰਡੀਆ ਦੇ ਅੰਦਰ ਉੱਨੀ ਸੌ ਚੁਰਾਸੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਸਿੱਖ ਟਾਇਰ ਪਾ ਕੇ ਮਾਰਤੇ।
ਇਹਦਾ ਮਤਲਬ ਮੁਰਦਾਬਾਦ।
ਉੱਨੀ ਸੌ ਚੁਰਾਸੀ 'ਚ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਹਜ਼ਾਰਾਂ ਦੀ ਗਿਣਤੀ ਸਿੱਖ ਮਾਰਤੇ। ਯਾਰ ਸਿੱਖ ਪ੍ਰੋਟੈਸਟ ਵੀ ਨਹੀਂ ਕਰ ਸਕਦਾ। ਹੁਣ ਕੱਲ੍ਹ ਜੂਨ ਦਾ ਪਹਿਲਾ ਹਫ਼ਤਾ ਆਵੇਗਾ, ਜਿਵੇਂ ਮੁਸਲਮਾਨਾਂ ਦੇ ਇੱਕ ਤਿਉਹਾਰ ਹੁੰਦਾ, ਆਪਦੇ ਪਿੰਡੇ ਤੇ ਮਾਰਦੇ ਨੇ ਉਹ, ਤੇ ਸਿੱਖਾਂ ਦਾ ਸਭ ਤੋਂ ਵੱਡਾ ਦਰਦਨਾਕ ਜਿਹੜਾ ਟਾਈਮ ਹੈ ਉਹ ਜੂਨ ਦਾ ਪਹਿਲਾ ਵੀਕ ਹੈ। ਹੁਣ ਤੁਸੀਂ ਕੱਲ੍ਹ ਨੂੰ ਕਹੋਗੇ ਅਸੀਂ ਉਹ ਨਹੀਂ ਮਨਾਉਣ ਦੇ। ਤੁਸੀਂ ਮੈਨੂੰ ਦੱਸੋ, ਕਿਸੇ ਅੱਜ ਤੀਕਰ ਜਦੋਂ ਵੀ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਸਿੱਖਾਂ ਨੇ ਕਿਤੇ ਹਿੰਦੂਆਂ ਤੇ ਹਮਲੇ ਕੀਤੇ ਹੋਣ? ਨਹੀਂ ਕਰਦੇ। ਉਹ ਤਾਂ ਉਹਦਾ ਪ੍ਰੋਟੈਸਟ ਕਰਦੇ ਨੇ ਯਾਰ। ਉਹ ਕਹਿੰਦੇ ਨੇ ਸਾਡੇ ਨਾਲ ਮਾੜਾ ਹੋਇਆ, ਸਾਡੇ ਹਰਿਮੰਦਰ ਸਾਹਿਬ ਤੇ ਟੈਂਕ ਚੜਾਏਗਾ, ਸਾਡੇ ਨਾਲ ਮਾੜਾ ਹੋਇਆ। ਤੁਸੀਂ ਫੇਰ ਵੀ ਸਾਡੇ ਵਿਰੋਧ ਚੱਲਦੇ ਹੋ ਯਾਰ।
ਪਰ ਪੰਜਾਬ ਪੁਲਿਸ ਨੂੰ ਬੜਾ ਮੇਰੇ ਦੇਖਣ 'ਚ ਅਕਲ ਸਿੱਖਣ ਦੀ ਲੋੜ ਹੈ। ਤੁਸੀਂ ਅੱਜ ਤੋਂ ਚਾਲੀ ਬਿਆਲੀ ਸਾਲ ਵਾਲਾ ਕੰਮ ਸ਼ੁਰੂ ਨਾ ਕਰੋ, ਕਾਨੂੰਨ ਦੇ ਮੁਤਾਬਕ ਤੁਸੀਂ ਚੱਲੋ, ਕਾਨੂੰਨ ਨੂੰ ਹੱਥ ਨਾ ਲਾਓ। ਸਮਾਂ ਬਦਲ ਚੁੱਕਾ ਹੈ। ਤੁਸੀਂ behbal kalan ਵੱਲ ਜਿਹੜੇ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਧੱਕੇ ਕੀਤੇ ਨੇ ਨਾ, ਉਹਨਾਂ ਨੂੰ ਇੱਕ ਵਾਰੀ ਮਿਲ ਕੇ ਪੁੱਛ ਲਓ ਕਿ ਬੀਤਣੀ ਕਿਵੇਂ ਹੈ ਮੁੜ ਕੇ। ਕਾਨੂੰਨ ਸਭ ਦੇ ਲਈ ਬਰਾਬਰ ਹੁੰਦਾ ਹੈ। ਅੱਜ ਸੋਸ਼ਲ ਮੀਡੀਆ ਬੜੇ ਲੋਕ ਸਟਰੋਂਗ ਹੋ ਚੁੱਕੇ ਨੇ।
ਜੇਕਰ ਗੱਲ ਕਰਦੇ ਹਾਂ, ਜਿਹੜੇ ਬੰਦੇ ਮੁਰਦਾਬਾਦ ਕਹਿੰਦੇ ਨੇ, ਇਹਦਾ ਮਤਲਬ ਸਿੱਧਾ ਸਿੱਧਾ ਕਾਨੂੰਨ ਦੇ ਖਿਲਾਫ ਜਾ ਰਹੇ ਨੇ। ਸੁਪਰੀਮ ਕੋਰਟ ਦਾ ਹੁਕਮ ਹੋਵੇ ਤੇ ਉਸ ਦੀ ਉਲੰਘਣਾ ਕਰ ਰਹੇ ਨੇ ਉਸੇ ਦੇਸ਼ 'ਚ ਰਹਿ ਕੇ।
ਦੇਖੋ, ਉਹਨਾਂ ਦਾ ਮਕਸਦ ਕੋਈ ਖਾਲਿਸਤਾਨ ਦਾ ਅਨੁਹਊਆ ਨਹੀਂ, ਉਹਨਾਂ ਨੂੰ ਕੋਈ ਡਰਾਉਂਦਾ ਨਹੀਂ ਖਾਲਿਸਤਾਨ। ਉਹਨਾਂ ਦਾ ਮਤਲਬ ਤਾਂ ਇਹ ਹੈ ਕਿ ਇੱਕ ਬਹੁ ਗਿਣਤੀ ਨੂੰ ਸਾਈਡ ਤੇ ਕਰਕੇ ਸਿੱਖਾਂ ਨੂੰ ਇੱਕ ਕ੍ਰਿਮੀਨਲ ਸ਼ੋਅ ਕਰਨਾ, ਆ ਉਹਨਾਂ ਦਾ ਮਕਸਦ ਹੈ। ਇੰਡੀਆ 'ਚ ਵੋਟ ਲੈਣੀ ਹੈ। ਇੱਕ ਉਹਨਾਂ ਦੇ ਦਿਮਾਗ 'ਚ ਹੰਕਾਰ ਆ ਚੁੱਕਾ ਇੰਡੀਆ ਦੇ ਅੰਦਰ, ਬਹੁਤ ਗਿਣਤੀ ਦੇ ਵਿੱਚ ਅਹੰਕਾਰ ਚੁੱਕੇ ਨੇ ਇੰਡੀਆ ਦੇ ਅੰਦਰ ਇਹ ਧਰਮ ਦੇ ਨਾਂ ਤੇ ਕਿ ਇਸ ਵਕਤ ਸਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਤੁਹਾਨੂੰ ਦੱਸੂਗਾ, ਪ੍ਰੋਫੈਸਰ ਬੈਨਰਜੀ ਜਿਹੜੇ ਕੈਲਕਟਾ ਯੂਨੀਵਰਸਿਟੀ 'ਚ ਉਹਨਾਂ ਬੜਾ ਕਲੀਅਰ ਕੀਤਾ ਸੀ। ਇੱਕ ਕਿਤਾਬ 'ਚ ਉਹਨਾਂ ਨੇ ਲਿਖਿਆ ਸੀ ਕਿ ਜਿਹੜੇ ਮੇਰੇ ਹਿੰਦੂ ਭਰਾ ਨੇ, ਉਹਨਾਂ ਨੇ ਇੱਕ ਲਫ਼ਜ਼ ਲਿਖੇ ਹੋਏ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਸਿੱਖਾਂ ਦਾ ਦੇਣ ਇਹ ਸਾਰੀ ਜ਼ਿੰਦਗੀ ਨਹੀਂ ਦੇ ਸਕਦੇ। ਗਿਆਰਾਂ ਸੌ ਕੁਛ ਈਸਵੀ ਦੇ ਵਿੱਚ ਜਦੋਂ ਮਹਿਮੂਦ ਗਜਨਵੀ ਮੰਦਰ ਢਾਉਂਦਾ ਹੈ, ਉਸ ਤੋਂ ਲੈ ਕੇ ਤੇ ਬਾਬੇ ਨਾਨਕ ਤਿੱਕਰ ਇੱਕ ਬੰਦਾ ਵੀ ਮੁਗਲਾਂ ਦੇ ਉਲਟ ਜਾਂ ਉਸ ਵਕਤ ਬਾਬਰ ਦੇ ਉਲਟ ਨਹੀਂ ਬੋਲਿਆ। ਜੇ ਬੋਲੇ ਨਾ ਤਾਂ ਇਕੱਲੇ ਗੁਰੂ ਨਾਨਕ ਦੇਵ ਮਹਾਰਾਜ ਬੋਲੇ, ਉਦੋਂ ਪਹਿਲਾਂ ਕੋਈ ਬੋਲਿਆ ਹੀ ਨਹੀਂ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰੇ ਲੋਕ ਤਪੱਸਿਆ ਕਰਨ ਚਲੇ ਗਏ ਜੰਗਲਾਂ ਦੇ ਵਿੱਚ, ਪਰ ਬਾਬਾ ਨਾਨਕ ਨੇ ਆਵਾਜ਼ ਉਠਾਈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਗਲਾਂ ਦੇ ਖਿਲਾਫ ਗਏ, ਸਾਰਾ ਪਰਿਵਾਰ ਵਾਰ ਦਿੱਤਾ ਯਾਰ। ਫਿਰ ਸ਼ੇਰੇ ਪੰਜਾਬ ਆਉਂਦਾ ਜਿਹਨੇ ਅਫਗਾਨ ਨੂੰ ਬੰਨ ਬਣਾ ਕੇ ਪੰਜਾਬ ਨੂੰ ਬਚਾ ਲਿਆ। ਤਾਂ ਪ੍ਰੋਫੈਸਰ ਬੈਨਰਜੀ ਨੇ ਬੜਾ ਕਲੀਅਰ ਕੀਤਾ, ਕਹਿੰਦਾ ਯਾਰ ਜਿਨ੍ਹਾਂ ਨੇ ਇੰਨਾ ਕੁਝ ਕੀਤਾ ਤੇ ਉਹਨਾਂ ਨੂੰ ਅਸੀਂ ਇੰਡੀਆ 'ਚ ਕੀ ਦਿੱਤਾ ਯਾਰ। ਜਦ ਸੰਤਾਲੀ ਆਉਂਦੀ ਹੈ, ਜਿਹੜੇ ਬੰਦਿਆਂ ਨੇ ਕੁਰਬਾਨੀ ਕੀਤੀ, ਸੰਤਾਲੀ ਤੋਂ ਬਾਅਦ ਅਸੀਂ ਉਹਨਾਂ ਦੀਆਂ ਜਾਨਾਂ ਲੈਣ ਲੱਗ ਗਏ। ਸੋ ਤੁਸੀਂ ਕਿਤੇ ਬੁੱਕ ਪੜ੍ਹੋਗੇ ਨਾ, ਤੁਹਾਨੂੰ ਲੱਗੂਗਾ ਕਿ ਪ੍ਰੋਫੈਸਰ ਬੈਨਰਜੀ ਨੇ ਭਿਉਂ ਭਿਉਂ ਕੇ ਛਿੱਤਰ ਮਾਰੇ ਨੇ ਇਹਨਾਂ ਲੋਕਾਂ ਜਿਹੜੇ ਲੋਕ ਜਿਹੜੇ ਜਿਹੜੇ ਲੋਕ ਕਹਿ ਰਹੇ ਨੇ ਸਿੱਖਾਂ ਦੇ ਉਲਟ ਬੋਲ ਰਹੇ ਨੇ। ਉਹ ਭੈੜਿਓ, ਚਾਰ ਲਫ਼ਜ਼ ਤਾਂ ਪੜ੍ਹ ਲਓ ਕਿਤੇ ਯਾਰ। ਤੁਹਾਡਾ ਜਦੋਂ ਮਹਿਮੂਦ ਗਜਨਵੀ ਆਉਂਦਾ ਏ, ਉਸ ਤੋਂ ਬਾਅਦ ਤਾਂ ਗੁਰੂ ਨਾਨਕ ਦੇਵ ਮਹਾਰਾਜ ਤੱਕ ਤੁਹਾਡਾ ਕੋਈ ਬੰਦਾ ਬੋਲਿਆ ਹੀ ਨਹੀਂ ਕਿਸੇ ਬੰਦੇ ਨੇ। ਫਿਰ ਸ਼ੇਰੇ ਪੰਜਾਬ ਆਉਂਦਾ ਹੈ, ਅਫਗਾਨ ਦੇ ਉਲਟ ਇੱਕ ਲਫ਼ਜ਼ ਵੀ ਨਹੀਂ ਬੋਲਿਆ ਕਿਸੇ ਬੰਦੇ ਨੇ ਯਾਰ। ਪਰ ਜਦੋਂ ਅਠਾਰਾਂ ਸੌ ਸੱਤਰ ਪਝੱਤਰ ਆਉਂਦਾ ਹੈ, ਆਰੀਆ ਸਮਾਜੀ ਪੰਜਾਬ ਚ ਆਉਂਦਾ ਹੈ, ਫਿਰ ਇਹਨਾਂ ਨੂੰ ਸਿੱਖ ਜ਼ਹਿਰ ਲੱਗਣ ਲੱਗੇ ਨੇ। ਤੇ ਜੋ ਅੱਜ ਤੱਕ ਇਹਨਾਂ ਨੂੰ ਸਿੱਖ ਜ਼ਹਿਰ ਲੱਗਦਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਸਿੱਖ ਨਾ ਹੋਏ ਨਾ ਤੇ ਸ਼ਾਇਦ ਹੋਂਦ ਵੀ ਨਾ।
ਲੱਗਦਾ ਹੈ ਕਿ ਪੰਜਾਬ ਕਿਸੇ ਪਾਸੇ ਜਾ ਰਿਹਾ।
ਪੰਜਾਬ ਜਿਹੜਾ ਹੈ, ਪੰਜਾਬ ਸਾਡਾ ਜਿਹੜਾ ਹੈ, ਉਹ ਮੈਂ ਕਹੂੰਗਾ ਜੇ ਇਹਨਾਂ ਨੇ ਐਵੇਂ ਤਸ਼ੱਦਦ ਕੀਤਾ ਤਾਂ ਫਿਰ ਪੰਜਾਬ ਇਹ ਨੈਚੁਰਲ ਹੈ, ਫਿਰ ਪੰਜਾਬ ਤਾਂ ਬਦਲੇਗਾ। ਕਿੰਨਾ ਕੁ ਚਿਰ ਬਰਦਾਸ਼ਤ ਕਰੂਗਾ? ਜਿਹੜੇ ਬੰਦੇ ਖੁਦ ਜਿਨ੍ਹਾਂ ਨੇ ਹੱਡਾਂ ਤੇ ਬੀਤੀਆਂ, ਉਹਨਾਂ ਨੂੰ ਪਤਾ ਹੁੰਦਾ। ਮੇਰੇ ਮੋਟੀ ਜਿਹੀ ਗੱਲ ਇਹ ਹੈ, ਇਹਨਾਂ ਬਹੁਤ ਗਿਣਤੀ ਨੂੰ ਪਤਾ ਹੈ ਕਿ ਜਦੋਂ ਤੁਹਾਨੂੰ ਕੋਈ ਤੰਗ ਕਰਦਾ ਸੀ, ਤੁਸੀਂ ਕੀ ਮੰਗਦੇ ਹੁੰਦੇ ਸੀ? ਆਜ਼ਾਦੀ।
ਜਦੋਂ ਤੁਹਾਡੇ ਤੇ ਅਫਗਾਨ ਕੁੱਟਦਾ ਸੀ, ਮੁਗਲ ਕੁੱਟਦੇ ਸੀ, ਉਦੋਂ ਤੁਹਾਡੇ ਦਿਮਾਗ 'ਚ ਕੀ ਆਉਂਦਾ ਹੁੰਦਾ ਸੀ ਕਿ ਅਸੀਂ ਵੀ ਕਿਤੇ ਆਜ਼ਾਦ ਹੋਵਾਂਗੇ। ਅੱਜ ਜਿੰਨਾ ਤੁਸੀਂ ਜ਼ੁਲਮ ਕਰੋਗੇ, ਜਿੰਨਾ ਸਿੱਖਾਂ ਦੇ ਉੱਪਰ ਕ੍ਰਾਈਮ ਕਰੋਗੇ, ਇਹਦਾ ਰਿਜ਼ਲਟ ਵੀ ਉਹੀ ਆਉਣਾ ਹੈ ਜੋ ਕਿਸੇ ਟਾਈਮ ਤੇ ਤੁਸੀਂ ਮੰਗਦੇ ਰਹੇ।
ਹੂੰ
ਜੇ ਤੁਸੀਂ ਆਜ਼ਾਦੀ ਮੰਗਦੇ ਸੀ ਤਾਂ ਸਿੱਖ ਵੀ ਆਜ਼ਾਦੀ ਹੀ ਮੰਗਣਗੇ।
ਹੂੰ ਹੂੰ
ਕਾਰਨ ਕੀ ਹੈ? ਤੁਸੀਂ ਟੌਰਚਰ ਕਰਦੇ ਹੋ, ਉਹਨਾਂ ਨੂੰ ਰਹਿਣ ਨਹੀਂ ਦਿੰਦੇ।
ਹੂੰ
ਹੁਣ ਮੈਂ ਤੁਹਾਨੂੰ ਜੂਨ ਦਾ ਪਹਿਲਾ ਹਫ਼ਤਾ ਦੱਸਣਾ ਕਿ ਉੱਨੀ ਸੌ ਚੁਰਾਸੀ ਤੋਂ ਚੁਰਾਨਵੇਂ ਪਚਾਨਵੇਂ ਤੋਂ ਲੱਗੇ ਨੇ ਬਾਅਦ ਚ ਆ ਕੇ। ਤੁਸੀਂ ਦੱਸੋ ਕਿਸੇ ਵੀ ਹਿੰਦੂ ਨੂੰ ਪੰਜਾਬ ਦੇ ਅੰਦਰ ਕੋਈ ਉਸ ਵਕਤ ਕੋਈ ਪ੍ਰੋਬਲਮ ਆਈ ਹੋਵੇ ਜੂਨ ਦੇ ਪਹਿਲੇ ਹਫ਼ਤੇ 'ਚ?
ਕੋਈ ਪ੍ਰੋਬਲਮ ਨਹੀਂ।
ਅਸੀਂ ਪ੍ਰੋਟੈਸਟ ਕਰਦੇ ਹਾਂ ਕਿ ਸਾਡੇ ਨਾਲ ਮਾੜਾ ਹੋਇਆ। ਸਿੱਖ ਜੂਨ ਦੇ ਨਵੰਬਰ ਦੇ ਪਹਿਲੇ ਵੀਕ ਨੂੰ ਮਨਾਉਂਦੇ ਨੇ, ਕਾਲਾ ਦਿਵਸ ਮਨਾਉਂਦੇ ਨੇ ਆਪਦਾ। ਉਹ ਦਸ ਕਿਸ ਤੇ ਹਮਲਾ ਕੀਤਾ ਯਾਰ। ਸਿਰਫ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ ਕਹਿੰਦੇ ਨੇ ਇਹ ਬੋਲਦੇ ਕਿਉਂ ਨੇ? ਇਹ ਦਿਨੇ ਉੱਠਣ ਤੇ ਸਾਨੂੰ ਪੁੱਛ ਕੇ ਉੱਠਣ, ਰਾਤ ਪਵੇ ਤਾਂ ਸਾਨੂੰ ਪੁੱਛਣ ਕਿ ਰਾਤ ਪੈ ਗਈ, ਅਸੀਂ ਕਿਵੇਂ ਕਰੀਏ। ਸੋ ਇਹੋ ਜਿਹੀ ਇਹਨਾਂ ਦੀ ਸੋਚ ਹੈ, ਇਹੋ ਜਿਹੀ ਮਨਸ਼ਾ ਹੈ। ਇਹਨਾਂ ਨੂੰ ਕੁਝ ਆਦਮੀਆਂ ਨੂੰ, ਇਹਨਾਂ ਨੂੰ ਸਰਕਾਰਾਂ ਨੂੰ ਇਹਨਾਂ ਤੇ ਠੱਲ ਪਾਉਣੀ ਚਾਹੀਦੀ ਹੈ। ਮੈਂ ਤਾਂ ਕਹੂੰਗਾ ਸ਼ਿਵ ਸੈਨਾ ਨੂੰ, ਇਹਨਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਦੀ ਜਥੇਬੰਦੀ ਨੂੰ ਬੰਦ ਕਰਨਾ ਚਾਹੀਦਾ। ਸਾਡੀ ਹਿੰਦੂਆਂ ਨਾਲ ਕੋਈ ਲੜਾਈ ਨਹੀਂ ਯਾਰ, ਹਿੰਦੂ ਸਾਡੇ ਉਲਟ ਨਹੀਂ ਜਾਂਦਾ।
ਹੂੰ ਹੂੰ
ਪੰਜਾਬ ਦਾ ਹਿੰਦੂ ਸਾਡੇ ਨਾਲ ਸਦੀਆਂ ਤੋਂ ਸਾਡੇ ਨਾਲ ਰਹਿ ਰਿਹਾ ਹੈ। ਇਹ ਜਦੋਂ ਦੀ ਪੰਜਾਬ ਦੇ ਅੰਦਰ ਸ਼ਿਵ ਸੈਨਾ ਬਣ ਕੇ ਆਈ ਹੈ, ਵਰਸਸ ਹਿੰਦੂ ਵਰਸਸ ਸਿੱਖ ਕਰ ਰਹੀ। ਸੋ ਮੈਂ ਹਿੰਦੂ ਭਰਾਵਾਂ ਨੂੰ ਵੀ ਕਹੂੰਗਾ, ਜਿਵੇਂ ਤੁਸੀਂ ਪਟਿਆਲੇ ਕੀਤਾ ਹੈ, ਇਹਨੂੰ ਪੰਜਾਬ ਦੇ ਅੰਦਰ ਮਾਹੌਲ ਨੂੰ ਐਵੇਂ ਕਰੋ। ਇਹ ਬੰਦਿਆਂ ਦਾ ਦੱਸੋ ਤੁਸੀਂ, ਤੁਹਾਨੂੰ ਸਿੱਖਾਂ ਨੇ ਕਦੋਂ ਅਸੀਂ ਗੱਲ ਤੁਹਾਡੇ ਜਾ ਕੇ ਪਏ ਆ ਯਾਰ? ਅਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ।
ਹੂੰ
ਜੇ ਅਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਤੇ ਫਿਰ ਸਾਨੂੰ ਤੁਸੀਂ ਆਜ਼ਾਦੀ ਸਾਨੂੰ ਤਾਂ ਕਰ ਕਹਿੰਦੇ ਸੀ।
ਜੇ ਟੇਢੇ ਢੰਗ ਨਾਲ ਵੇਖੀਏ, ਕਿਤੇ ਇਹ ਤਾਂ ਨਹੀਂ ਕਿ ਸਰਕਾਰ ਡੇਗਣ ਦੀ ਕੋਸ਼ਿਸ਼ ਦੇ ਪਿੱਛੇ ਕੋਈ ਹੋਰ ਬਹਿਰੂਪੀਆ ਬੈਠਾ ਹੋਵੇ?
ਦੇਖੋ, ਇਹਦੇ ਵਿੱਚ ਕਈ ਇਸ਼ੂ ਹੋ ਸਕਦੇ ਨੇ। ਜਿਵੇਂ behbal kalan ਹੈ, behbal kalan 'ਚ ਤਿੰਨ ਮਹੀਨੇ ਦਾ ਟਾਈਮ ਹੋਇਆ ਹੈ, ਤਿੰਨ ਮਹੀਨੇ ਦਾ ਟਾਈਮ ਦਿੱਤਾ ਹੈ। ਇੱਕ ਮਹੀਨਾ ਦਸ ਮਈ ਨੂੰ ਹੋਣਾ ਹੈ, ਦਸ ਜੁਲਾਈ ਨੂੰ ਤਿੰਨ ਮਹੀਨੇ ਹੋਣੇ ਨੇ।
ਹੂੰ ਹੂੰ
ਇਹ ਵੀ ਪਤਾ ਹੈ ਕਿ ਉਸ ਦੇ ਵਿੱਚ ਉਸ ਵਕਤ ਦਾ ਮੁੱਖ ਮੰਤਰੀ ਇਨਵੋਲਵਮੈਂਟ ਸੀ।
ਹੂੰ
ਬਾਦਲ ਦੀ, ਬਾਦਲ ਪਰਿਵਾਰ ਦੀ, ਬਾਦਲ ਦਲ ਦੀ ਜਿਹੜੀ ਦੋਸਤੀ ਹੈ ਸ਼ਿਵ ਸੈਨਾ ਨਾਲ। ਦੇਖੋ, ਮੇਰੇ ਤਿੰਨ ਦਿਨ ਹੋ ਗਏ ਨੇ, ਬਾਦਲ ਦਲ ਵੱਲੋਂ ਸਿੱਖਾਂ ਦੇ ਪੰਥ ਦੇ ਜਿਹੜੇ ਕਹਿੰਦੇ ਨੇ ਕਿ ਅਸੀਂ ਤਾਂ ਸਿੱਖ ਹਿੱਤ ਦੇ ਵਿੱਚ ਬੋਲਦੇ ਹਾਂ, ਦੱਸੋ ਇੱਕ ਵੀ ਲੀਡਰ ਇਹਨਾਂ ਦੇ ਸਿੱਖਾਂ ਦੇ ਨਾਲ ਖਲੋਤਾ ਹੋਵੇ?
ਇੰਟਰਵਿਊ ਤੱਕ ਤਾਂ ਕੋਈ ਬਿਆਨ ਨਹੀਂ ਆਇਆ।
ਮੇਰੀ ਗੱਲ ਸੁਣੋ, ਹੁਣ ਸਿੱਖ ਦੀ ਘਰ ਵਾਲੀ ਚੁੱਕ ਲਈ ਬੋਲਿਆ ਹੈ? ਨਹੀਂ ਬੋਲਦੇ। ਕਾਰਨ ਕਿਤੇ ਇਹ ਤਾਂ ਨਹੀਂ ਪੰਜਾਬ ਦੇ ਅੰਦਰ ਇਹ ਹੋ ਰਿਹਾ ਕਿ ਉਥੋਂ ਦੇ ਸੀਐਮ ਨੂੰ ਬਚਾਉਣ ਦੇ ਲਈ behbal kalan ਦੇ ਮੋਰਚੇ ਦੇ ਅਗੇਂਸਟ ਕਿਤੇ ਇਸ ਇਨਵੈਸਟੀਗੇਸ਼ਨ ਨੂੰ ਰੋਕਣ ਦੇ ਲਈ ਕਿਤੇ ਪੰਜਾਬ ਦੇ ਵਿੱਚ ਮਾਹੌਲ ਹੀ ਲੋਕ ਖਰਾਬ ਕਰ ਰਹੇ ਹੋਣ ਯਾਰ?
ਹੂੰ
ਕਿਉਂਕਿ ਪੰਜਾਬ 'ਚ ਅੱਗੇ ਹੁੰਦਾ ਆਇਆ, ਅਸੀਂ ਕੱਲੀਆਂ ਦਾੜੀਆਂ ਤੇ ਪੱਗਾਂ ਵੇਖਦੇ ਹਾਂ। ਕਈ ਵਾਰ ਹੋ ਚੁੱਕਾ ਪੰਜਾਬ ਦੇ ਅੰਦਰ ਕਿਤੇ ਸਾਡੇ ਹੀ ਨਾ ਵਿਕੇ ਹੋਣ, ਕਿਤੇ ਸਾਡੇ ਆਪ ਦੇ ਹੀ ਨਾ ਸਾਨੂੰ ਮਰਾਈ ਜਾਂਦੇ ਹੋਣ।
ਮਤਲਬ ਸਰਕਾਰ ਡੇਗਣ ਦੇ ਵਿੱਚ ਕਾਮਯਾਬ।
ਜਿਵੇਂ ਮੈਂ ਕਹਿੰਦਾ ਜੀ, ਸ਼ੇਰੇ ਪੰਜਾਬ ਦੇ ਰਾਜ ਦੇ ਅੰਦਰ ਅਸੀਂ ਇਕੱਲੇ ਡੋਗਰਿਆਂ ਦਾ ਨਾਂ ਲੈਂਦੇ ਹਾਂ, ਅਸੀਂ ਸੰਧਾਂ ਵਾਲੀਆਂ ਦਾ ਨਾਂ ਹੀ ਨਹੀਂ ਲੈਂਦੇ। ਬਰਾਬਰ ਸੰਧਾਂ ਵਾਲੀਆਂ ਨੇ ਬਰਾਬਰ ਸ਼ੇਰੇ ਪੰਜਾਬ ਦਾ ਰਾਜ ਡੋਬਿਆ ਸੀ। ਕਿਤੇ ਇਹ ਨਾ ਹੋਵੇ ਕਿ ਇਹਨਾਂ ਨਾਲ ਮਿਲਿਆ ਹੀ ਕੋਈ ਹੋਰ ਹੋਵੇ।
ਕੋਈ ਇਨਵੈਸਟੀਗੇਸ਼ਨ ਹੀ ਰੋਕਣੀ ਹੋਵੇ ਕਿਸੇ ਨੇ, ਪੰਜਾਬ ਨੂੰ ਦੂਜੀ ਸਾਈਡ ਤੇ ਲਿਜਾ ਰਹੇ ਨੇ।
ਹੂੰ
ਪੰਜਾਬ ਸਰਕਾਰ ਦੇ ਅੱਗੇ ਮੇਰੀ ਬੇਨਤੀ ਇਹੀ ਹੈ ਕਿ ਸਿੱਖਾਂ ਦੀਆਂ ਪਰਿਵਾਰਾਂ ਤੇ ਤਸ਼ੱਦਦ ਨਾ ਕਰੋ। ਦੇਖੋ, ਜਿੰਨੇ ਜੇ ਕਿਸੇ ਨੇ ਕੋਈ ਅਫੈਂਸ ਕੀਤਾ ਹੈ, ਕ੍ਰਾਈਮ ਕੀਤਾ ਹੈ, ਉਹ ਪਰਚਾ ਦਰਜ ਹੋਊਗਾ, ਅੱਗੇ ਮੈਟਰ ਆਫ ਐਵੀਡੈਂਸ ਹੈ, ਉਹ ਅੱਗੇ ਕਾਨੂੰਨ ਦਾ ਕੰਮ ਹੈ। ਪਰ ਕਾਨੂੰਨ ਤੋਂ ਬਾਹਰ ਹੋ ਕੇ ਪੰਜਾਬ ਸਰਕਾਰ ਆਪਦੀ ਪੰਜਾਬ ਪੁਲਿਸ ਨੂੰ ਕੰਟਰੋਲ ਕਰੇ, ਕਿਤੇ ਇਹ ਨਾ ਹੋਵੇ ਤੁਹਾਡੀ ਪੁਲਿਸ ਹੈ ਜਿਹੜੀ ਕਿਸੇ ਹੋਰ ਦੇ ਅੰਡਰ ਥੱਲੇ ਕੰਮ ਕਰਦੀ ਪਈ ਹੋਵੇ।
ਹੂੰ
ਤੁਹਾਨੂੰ ਬਦਨਾਮ ਕਰਨ ਲਈ, ਤੁਹਾਡੀ ਇਨਵੈਸਟੀਗੇਸ਼ਨ ਨੂੰ ਰੋਕਣ ਦੇ ਲਈ ਸਾਰਾ ਪੰਜਾਬ 'ਚ ਕੁਝ ਚੱਲ ਰਿਹਾ ਹੋ।
ਮਤਲਬ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਅਜਿਹੇ ਮੁੱਦੇ ਨੇ, ਜਿਵੇਂ ਬੇਅਦਬੀ ਨੂੰ ਲੈ ਕੇ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਉਹਨਾਂ ਤੋਂ ਧਿਆਨ ਜਿਹੜਾ ਕਨਵਰਟ ਕੀਤਾ ਜਾ ਰਿਹਾ।
ਕਿਉਂਕਿ ਦੇਖੋ, ਆਪਾਂ ਹੁਣ ਅਜੇ ਉਹਨਾਂ ਨੂੰ ਦੋ ਮਹੀਨੇ ਹੋਏ ਨੇ, ਆਪਾਂ ਹੁਣੇ ਕਹਿ ਦਈਏ ਕਿ ਉਹ ਯਾਰ ਭਗਵੰਤ ਸਿੰਘ ਮਾਨ ਸਿੱਖ ਵਿਰੋਧੀ ਆ, ਉਹ ਨਹੀਂ ਗੱਲ ਐਵੇਂ ਬਿਨਾਂ ਗੱਲ ਤੋਂ ਕਿਸੇ ਨੂੰ ਨਿੰਦੀਏ। ਦੇਖੋ, ਮੈਂ ਕੋਈ ਆਪ ਦਾ ਵਲੰਟੀਅਰ ਨਹੀਂ, ਮੇਰੀ ਕੋਈ ਆਪ ਨਾਲ ਕੋਈ ਲਿੰਕ ਨਹੀਂ, ਨਾ ਮੇਰੇ ਗੱਲਬਾਤ ਕੋਈ ਇਹਨਾਂ ਨਾਲ। ਪਰ ਮੈਂ ਇੱਕ ਗੱਲ ਕਹੂੰਗਾ, ਆਪਾਂ ਮਹੀਨੇ ਦੋ ਮਹੀਨੇ 'ਚ ਰਿਜ਼ਲਟ ਨਹੀਂ ਕੱਢ ਸਕਦੇ, ਪਰ ਕਈ ਵਾਰ ਐਸੇ ਚਿਹਰੇ ਹੁੰਦੇ ਨੇ ਜਿਹੜੇ ਸਾਥੋਂ ਸਿਆਣੇ ਨਹੀਂ ਜਾਂਦੇ ਸੰਧਾਂ ਵਾਲੀਆ, ਉਹ ਵਿੱਚ ਹੀ ਹੁੰਦੇ ਹੁੰਦੇ ਨੇ ਸਾਡੇ, ਉਹ ਸਾਡੇ ਵਿੱਚ ਹੀ ਬੈਠੇ ਹੁੰਦੇ ਨੇ।
ਹੂੰ
ਸਾਨੂੰ ਪਤਾ ਹੀ ਬਾਅਦ ਚ ਲੱਗਦਾ, ਹਿਸਟਰੀ ਦੱਸਦੀ ਹੈ ਕਿ ਇਹਨਾਂ ਨੇ ਆਹ ਕੀਤਾ ਹੈ। ਚੁਰਾਸੀ ਦੇ ਵਿੱਚ ਹਮਲਾ ਕਰਨ ਵਾਲਾ ਸੀ ਤੇ ਹਮਲੇ ਕਰਾਉਣ ਵਾਲੇ ਵੀ ਸਾਡੇ ਆਪ ਦੇ ਸੀ, ਉਹ ਲੈਟਰ ਵੀ ਫੜੇ ਗਏ ਸੀ।
ਹੂੰ ਛੇ ਛੇ ਤੋਂ ਬਿਨਾਂ
ਸ਼ੈ ਮੈਂ ਕਹਿੰਦਾ ਬਰਾਬਰ ਇਨਵੋਲਵਮੈਂਟ ਸੀ ਉਹਨਾਂ ਬੰਦਿਆਂ ਦੀ, ਅਸੀਂ ਉਹਨਾਂ ਨੂੰ ਰਾਜ ਦਿੱਤਾ।
ਉਹ ਨਹੀਂ ਕਹਿ ਸਕਦੇ। ਹੂੰ
ਸੋ ਕਈ ਵਾਰ ਬੜੇ ਚਿਹਰੇ ਇਹੋ ਜਿਹੇ ਹੁੰਦੇ ਨੇ ਜਿਹੜੇ ਸਿਆਣਨ ਦੀ ਲੋੜ ਹੈ। ਪਰ ਮੈਨੂੰ ਇੱਕ ਮੈਂ ਪੰਜਾਬ ਸਰਕਾਰ ਨੂੰ
ਪਰ ਸ਼ਿਵ ਸੈਨਾ ਤਾਂ ਨਾਗਪੁਰ ਤੋਂ ਚੱਲਦੀ ਹੈ,
ਤੇ ਸ਼ਿਵ ਸੈਨਾ ਦੇ ਨਾਲ ਇਹਨਾਂ ਨੇ ਪਿੱਛੇ ਜੇ ਆਪਦੀ ਫਰੈਂਡਸ਼ਿਪ ਕੀਤੀ ਇਲੈਕਸ਼ਨਾਂ ਤੋਂ ਪਹਿਲਾਂ, ਜੇ ਉਹ ਫਰੈਂਡਸ਼ਿਪ ਹੋਈ ਹੈ ਤੇ ਇਹਦਾ ਰਿਜ਼ਲਟ ਕੀ ਹੈ? ਤੇ ਪੰਜਾਬ ਪੁਲਿਸ ਉਹੀ ਕੰਮ ਕਰਨ ਲੱਗ ਗਈ, ਉਹਦੀ ਵਾਈਫ ਚੁੱਕ ਲਈ ਇੱਕ ਬੰਦੇ ਦੀ, ਉਹੀ ਕੰਮ ਤਾਂ ਆ ਗਏ ਨਾ ਜੀ।
ਸੇਮ ਅੱਸੀ ਦਾ ਦਹਾਕਾ।
ਸੇਮ ਇਕਿਆਸੀ ਬਿਆਸੀ ਆ ਰਿਹਾ, ਇਕਿਆਸੀ ਬਿਆਸੀ ਚ ਇਹੀ ਪਰਿਵਾਰ ਬੈਠਾ ਸੀ, ਉਦੋਂ ਬਾਅਦ ਰਾਜ ਸ਼ੁਰੂ ਹੁੰਦਾ ਇਹਨਾਂ ਲੋਕਾਂ ਦਾ।
ਹੂੰ
ਅਸੀਂ ਸਿੱਖ ਫੇਰ ਉਹ ਕਮਲੀਆਂ ਮਾਰਨ ਲੱਗ ਗਏ ਸੀ, ਉਦੋਂ ਵੀ ਮਾਰ ਕੇ ਹੁਣ ਵੀ ਮਾਰਨ ਲੱਗ ਗਏ।
ਹੂੰ ਹੂੰ
ਸੋ ਮੇਰੇ ਵੇਖਣ ਦੇ ਵਿੱਚ ਸਾਨੂੰ ਬੜਾ ਡੀਪਲੀ ਸੋਚਣਾ ਚਾਹੀਦਾ ਹੈ।
ਪਰ ਜੇ ਉਹਨਾਂ ਦੇ ਪਿੱਛੇ ਤੁਸੀਂ ਦੱਸ ਰਹੇ ਹੋ ਕਿ ਕੋਈ ਹੋ ਸਕਦਾ ਤੇਜ਼ ਦਿਮਾਗ ਦਾ ਬੰਦਾ, ਪਰ ਸਿੱਖਾਂ ਦੇ ਪਿੱਛੇ ਕੌਣ ਹੈ?
ਸਿੱਖਾਂ ਦੇ ਮਗਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੀ ਹੈ, ਨਾ ਤਾਂ ਕਿਸੇ ਦੇ ਗਲ ਪੈਂਦੇ ਨੇ, ਇਹ ਤਾਂ ਪ੍ਰੋਟੈ ਔਰ ਪ੍ਰੋਟੈਸਟ ਕਰਦੇ ਨੇ ਯਾਰ, ਕਿਸੇ ਨੂੰ ਮਾੜਾ ਹੀ ਨਹੀਂ ਕਹਿੰਦੇ। ਦੇਖੋ ਮੇਰੀ ਗੱਲ ਸੁਣ ਲਓ, ਹੋਰ ਤੁਸੀਂ ਕਿਸੇ ਨੂੰ ਵੰਗਾਰੋਗੇ ਤਾਂ ਯਾਰ ਐਡੀ ਮਰੀ ਕੌਮ ਵੀ ਨਾ ਉੱਠੇ ਵੀ ਨਾ ਹੋ। ਤੁਸੀਂ ਮੁਰਦਾਬਾਦ ਕਿੱਥੇ ਕਹਿ ਰਹੇ ਹੋ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਧਰਤੀ ਨੂੰ ਕਹਿ ਰਹੇ ਹੋ ਯਾਰ, ਉਹ ਕਿਵੇਂ ਸੁਣਨਗੇ ਯਾਰ? ਉਹ ਇਹਨਾਂ ਨੂੰ ਇਹ ਨਹੀਂ ਪਤਾ, ਇਸੇ ਗੱਲ ਨੂੰ ਲੈ ਕੇ ਤਾਂ ਉਹਨਾਂ ਨੇ ਅਫਗਾਨ ਨੂੰ ਖਤਮ ਕੀਤਾ ਹੈ।
ਹੂੰ
ਸਰਦਾਰ ਸਾਹਿਬ, ਮੁਗਲਾਂ ਨੂੰ ਖਤਮ ਇਸੇ ਗੱਲ ਤੋਂ ਕੀਤਾ ਜਦੋਂ ਕਹਿੰਦੇ ਹੁੰਦੇ ਸੀ ਕਿ ਸਿੱਖ ਸਿੱਖ ਮਾਰਨੇ ਨੇ, ਅਫਗਾਨ ਕਹਿੰਦਾ ਸਿੱਖ ਮਾਰਤੇ ਨੇ ਅਸੀਂ।
ਹੂੰ
ਉਹ ਉਹਨਾਂ ਨੇ ਤਾਂ ਉਹਨਾਂ ਨੂੰ ਆਪਣੇ ਜਿਹੜੇ ਹਮਲੇ ਰੋਕਤੇ ਨੇ, ਉਹ ਤਾਂ ਉਹ ਗੱਲਾਂ ਬਰਦਾਸ਼ਤ ਨਹੀਂ ਕਰ ਸਕੇ। ਸਿੱਖ ਜਦ ਤੱਕ ਜਿਉਂਦਾ ਰਹੂਗਾ ਨਾ, ਸਿੱਖ ਆਪਦੇ ਉਲਟ, ਆਪਦੇ ਧਰਮ ਦੇ ਉਲਟ ਗੱਲ ਉਹਨੇ ਨਹੀਂ ਸੁਣਨੀ। ਦੂਜੇ ਧਰਮ ਦੇ ਉਲਟ ਸਿੱਖ ਕਿਤੇ ਬੋਲਦਾ।
ਸਾਡੇ ਮੇਰੀ
ਮੇਰੇ ਹਿਸਾਬ 'ਚ ਆਪਦੇ ਕਿਉਂ ਕਿਸੇ ਧਰਮ ਦੇ ਖਿਲਾਫ ਵੀ ਨਹੀਂ ਸੁਣਦਾ।
ਮੇਰੀ ਗੱਲ ਸੁਣ ਲਓ, ਸਿੱਖ ਕਿਸੇ ਨੂੰ ਮਾੜਾ ਹੀ ਨਹੀਂ ਕਹਿੰਦਾ।
ਹੂੰ
ਦੇਖੋ, ਪੰਜਾਬ 'ਚ ਰਾਮਲੀਲਾ ਹੁੰਦੀਆਂ ਨੇ, ਪੰਜਾਬ 'ਚ ਮੰਦਰਾਂ 'ਚ ਏਡੇ ਵਧੀਆ ਫੰਕਸ਼ਨ ਹੁੰਦੇ ਨੇ, ਸਿੱਖ ਕਿਤੇ ਨਹੀਂ ਬੋਲਦਾ ਯਾਰ, ਅਸੀਂ ਕਿਉਂ ਬੋਲਾਂਗੇ?
ਵੈਸੇ ਆਪਣੇ ਭਾਈਚਾਰਕ ਸਾਂਝ ਤੇ ਵੇਖੀਏ, ਇੱਕ ਗਲੀ ਵਿੱਚ ਜਗਰਾਤਾ ਹੁੰਦਾ ਤੇ ਆਪਣੀ ਗੱਡੀ ਲੰਘਦੀ, ਆਪਾਂ ਪਰਿਵਾਰਕ ਤੌਰ ਤੇ ਤਾਂ।
ਨਾ ਮਤਲਬ ਨਹੀਂ ਬਣਦਾ ਯਾਰ, ਨਾ ਨਾ ਨਾ, ਇਹ ਮਤਲਬ ਨਹੀਂ ਸਾਨੂੰ।
ਹੂੰ
ਦੇਖੋ, ਸਾਡੇ ਧਰਮ ਦੇ ਅੰਦਰ ਹੈ ਹੀ ਨਹੀਂ, ਅਸੀਂ ਕਿਉਂ ਕਿਸੇ ਮੁਸਲਮਾਨ ਜਾਂ ਹਿੰਦੂ ਦੇ ਗਲ ਪਾਵਾਂਗੇ? ਨਹੀਂ ਸਾਡਾ ਫਰਜ਼ ਬਣਦਾ।
ਇਹ ਇੱਕ ਪਾਸੇ ਧਾਰਮਿਕ ਪ੍ਰੋਗਰਾਮ ਸਿੱਖਾਂ ਦਾ ਹੋ ਰਿਹਾ ਤੇ ਉਹਦੇ ਵਿੱਚ ਦੁਕਾਨਾਂ ਬੰਦ ਕਰਕੇ ਅਗਲਾ ਕਹਿੰਦਾ ਪਹਿਲਾਂ ਮੱਥਾ ਟੇਕੀਏ ਫਿਰ ਘਰੇ ਜਾਵਾਂਗੇ।
ਬਿਲਕੁਲ ਬਿਲਕੁਲ, ਆਪਾਂ ਕਿਵੇਂ ਕਵਾਂਗੇ ਜਿਹੜੇ ਸਾਡੇ ਹਿੰਦੂ ਭਰਾ ਨੇ, ਸਵੇਰੇ ਅੰਮ੍ਰਿਤਸਰ ਜਾਓ ਤੇ ਸੱਤ ਵਜੇ ਤੋਂ ਪਹਿਲੋਂ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸਾਡੇ ਸਾਡੇ ਹਿੰਦੂ ਭਰਾ ਹੀ ਹੁੰਦੇ ਨੇ। ਇੱਥੇ ਬਠਿੰਡੇ ਕਿਲੇ ਵਾਲੇ ਗੁਰਦੁਆਰੇ ਦੇ ਅੰਦਰ ਸ਼ਾਮ ਨੂੰ ਜਾਓ ਤੇ ਸਾਡੇ ਸਾਰੇ ਹਿੰਦੂ ਭਰਾ ਹੁੰਦੇ ਨੇ।
ਹੂੰ ਮੁਕਤਸਰ ਸਾਹਿਬ ਗੱਲ ਕਰ ਲਈਏ, ਕਿੱਥੇ ਵੀ ਗੱਲ ਕਰ ਲਈਏ। ਹੂੰ ਸੇਵਾ ਵੀ ਬਹੁਤ ਕਰਦੇ ਆ।
ਗੱਲ ਹਿੰਦੂ ਸਿੱਖ ਦੀ ਨਹੀਂ ਯਾਰ, ਗੱਲ ਇਹ ਹੈ ਕਿ ਇਹਨੂੰ ਭੜਕਾਉਣ ਲਈ ਬੰਦਾ ਕੌਣ ਹੈ, ਸ਼ਿਵ ਸੈਨਾ ਦੇ ਮਗਰ ਕੌਣ ਹੈ, ਸ਼ਿਵ ਸੈਨਾ ਦਾ ਫਰੈਂਡ ਕੌਣ ਹੈ।
ਪਿੱਛੇ ਕੌਣ?
ਬਸ ਪੰਜਾਬ ਦੇ ਵਿੱਚ ਮੇਨ ਗੱਲ ਹੈ ਸ਼ਿਵ ਸੈਨਾ ਦਾ ਫਰੈਂਡ ਕੌਣ ਹੈ ਪੰਜਾਬ ਦੇ ਅੰਦਰ।
ਜਿਵੇਂ
ਤੇ ਉਹ ਬੰਦੇ ਜਿਹੜੇ ਕਹਿੰਦੇ ਕਹਾਉਂਦੇ ਨੇ ਅਸੀਂ ਸਿੱਖਾਂ ਦੀ ਪਾਰਟੀ ਆ, ਯਾਰ ਉਹ ਤਿੰਨ ਦਿਨ ਤੋਂ ਬੋਲ ਨਹੀਂ ਰਹੇ ਯਾਰ।
ਮੈਂ ਇੱਕ ਗੱਗੀ ਪੰਡਤ ਦੀ ਇੱਕ ਆਡੀਓ ਸੁਣ ਰਿਹਾ ਸੀਗਾ, ਉਹਦੇ 'ਚ ਕਿਹਾ ਸੀ ਕਿ ਅਸਾਂ ਤਾਂ ਆਪਦਾ ਬੰਦਾ ਪਛਾਣ ਕੇ ਤੇ ਉੱਤੇ ਮੌਕੇ ਤੇ ਉਹਦੀ ਜਿਹੜੀ ਬਣਦੀ ਸਜ਼ਾ ਦੇਤੀ, ਤੁਹਾਨੂੰ ਵੀ ਪਛਾਣਨ ਦੀ ਲੋੜ।
ਹਾਂ, ਦੇਖੋ ਗੱਲ ਇਸ ਤਰ੍ਹਾਂ ਹੈ, ਸਾਡੇ 'ਚ ਪਛਾਣਨਾ ਤਾਂ ਮੈਂ ਤੁਹਾਨੂੰ ਕਹੀ ਜਾਣਾ, ਜਿਹੜੇ ਆਹ ਬੰਦੇ ਫੜੇ ਨੇ ਇਹ ਕੋਈ ਗਲਤ ਬੰਦੇ ਨਹੀਂ।
ਹੂੰ
ਦੇਖੋ, ਤੁਸੀਂ ਕਿਸੇ ਨੂੰ ਵੰਗਾਰੋਗੇ, ਕਿਸੇ ਪਿਓ ਨੂੰ ਗਾਲ ਕੱਢੋਗੇ ਯਾਰ, ਤੇ ਫਿਰ ਤਾਂ ਅਗਲਾ ਜਾਵੇਗਾ ਹੀ।
ਹੂੰ
ਜੇ ਅਸੀਂ ਹੁਣ ਰਾਮਚੰਦਰ ਮਹਾਰਾਜ ਦੇ ਉਲਟ ਬੋਲਾਂਗੇ ਤੇ ਯਾਰ ਉੱਠ ਕੇ ਸਾਡੇ ਗਾਲੀ ਪਊਗਾ ਆ ਕੇ।
ਹੂੰ
ਸਾਡਾ ਮਤਲਬ ਨਹੀਂ ਬਣਦਾ। ਖਾਲਸਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜਿਆ ਯਾਰ, ਇਹ ਖਾਲਸੇ ਨੂੰ ਮੁਰਦਾਬਾਦ ਕਹਿ ਰਹੇ ਨੇ, ਉਹ ਕਿਵੇਂ ਸੁਣਨਗੇ?
ਹੂੰ ਹੂੰ
ਸੋ ਮੇਰੀ ਨਿਗਾਹ ਦੇ ਮੁਤਾਬਕ ਸਾਡਾ ਜਿਹੜਾ ਹਿੰਦੂ ਸਮਾਜ ਸਾਡਾ ਭਰਾ ਹੈ, ਸਾਡੇ ਨਾਲ ਨੇ, ਮੁਸਲਮਾਨ ਸਾਡੇ ਭਰਾ ਨੇ, ਪਰ ਸਾਨੂੰ ਸਿਆਣਨਾ ਪੈਣਾ ਸ਼ਿਵ ਸੈਨਾ ਦੇ ਨਾਲ ਗਠਬੰਧਨ ਕਿੰਦਾ ਸੀ, ਤੇ ਉਹ ਬੰਦੇ ਨਹੀਂ ਬੋਲ ਰਹੇ। ਸਿੱਖਾਂ ਤੇ ਫਿਰ ਤਸ਼ੱਦਦ ਹੋਣਾ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਬੜਾ ਡੀਪਲੀ ਸੋਚਣਾ ਚਾਹੀਦਾ। ਇਹ ਬੜੇ ਤਰੀਕੇ ਨਾਲ ਤੁਹਾਨੂੰ ਤੁਹਾਨੂੰ ਖਤਮ ਕਰਨਗੇ। ਤੁਸੀਂ ਕੰਟਰੋਲ ਕਰੋ, ਪੰਜਾਬ ਪੁਲਿਸ ਨੂੰ ਕੰਟਰੋਲ 'ਚ ਲਿਆਓ। ਪੰਜਾਬ ਪੁਲਿਸ ਕਿਤੇ ਇਹ ਤਾਂ ਨਹੀਂ ਜਿਹੜਾ ਉਹਨਾਂ ਜਨਾਨੀਆਂ ਫਿਰ ਚੁੱਕਣ ਲੱਗ ਗਏ ਨੇ, ਕਿਤੇ ਦੂਜੀ ਪਾਰਟੀ ਨਾਲ ਰਲੇ ਹੋਣ, ਤੁਹਾਨੂੰ ਬਰਬਾਦ ਕਰ ਦੇਣੇ, ਕਿਸੇ ਇਸ਼ਾਰੇ ਤੇ ਕੰਮ ਹੋ ਰਿਹਾ ਹੋਵੇ।
ਮਤਲਬ ਇਸ਼ਾਰੇ, ਕਿਸੇ ਦੇ ਇਸ਼ਾਰੇ ਤੇ ਕੰਮ ਹੋ ਰਿਹਾ। ਹੂੰ
ਯਾਰ ਤੁਸੀਂ ਲਾਅ ਦੇ ਮੁਤਾਬਕ ਚਲੋ, ਜਿੰਨਾ ਕਿਸੇ ਨੇ ਅਫੈਂਸ ਕੀਤਾ ਉਹਨੂੰ ਬੰਦੇ ਨੂੰ ਅਰੈਸਟ ਕਰ ਲਓ।
ਪਰ ਇਧਰਲੇ ਪਾਸੇ ਆਪਾਂ ਇਸ਼ਾਰਾ ਕਹਿ ਸਕਦੇ ਹਾਂ, ਮੀਡੀਆ ਦਾ ਵੀ ਬਹੁਤ ਵੱਡਾ ਰੋਲ ਰਿਹਾ ਉਸ ਚੀਜ਼ ਨੂੰ ਲੈ ਕੇ।
ਦੇਖੋ, ਮੀਡੀਆ ਹੈ ਜਿਹੜਾ ਦੋ ਦਿਨ ਤੋਂ ਕੁਝ ਚੈਨਲ ਨੇ ਜਿਹੜੇ ਪੰਜਾਬ ਦੇ ਅੰਦਰ ਬੰਦ ਹੋਣੇ ਚਾਹੀਦੇ। ਇੱਕ ਚੈਨਲ ਹੈ ਜਿਹੜਾ ਕਹਿੰਦਾ ਹੱਥ ਵੱਢਤਾ, ਫਿਰ ਉਹ ਕਹਿੰਦਾ ਨਿਹੰਗ ਸਿੰਘ ਨੇ ਹੱਥ ਵੱਢਤਾ, ਫਿਰ ਕਹਿੰਦਾ ਸਿੱਖ ਨੇ ਹੱਥ ਵੱਢਤਾ। ਉਹਨਾਂ ਬੰਦਿਆਂ ਦਾ ਮੇਰੇ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ, ਮੇਰੇ ਪੰਜਾਬ ਦੇ ਲੋਕਾਂ ਨੂੰ ਇੱਕ ਬੜੀ ਵੱਡੀ ਅਪੀਲ ਹੈ, ਜਿਹੜੇ ਸਿੱਖ ਵਿਰੋਧੀ ਚੈਨਲ ਨੇ ਉਹਨਾਂ ਨੂੰ ਬੰਦ ਕਰਾਓ ਯਾਰ, ਉਹਨਾਂ ਨੂੰ ਵੇਖਣਾ ਬੰਦ ਕਰੋ। ਉਹ ਬੰਦੇ ਤੁਹਾਡੇ ਪਿਛਲੇ ਸੱਠ ਸਾਲ ਤੋਂ ਤੁਹਾਡੇ ਦੁਸ਼ਮਣ ਨੇ। ਉਹ ਉੱਨੀ ਸੌ ਪਚਵੰਜਾ ਦੇ ਵਿੱਚ ਉਹਨਾਂ ਨੇ ਹਮਲਾ ਕਰਾਇਆ ਸੀ, ਉਦੋਂ ਇੱਕ ਪ੍ਰੈਸ ਹੁੰਦੀ ਸੀ ਪੰਜਾਬ ਦੇ ਅੰਦਰ ਜੋ ਸਿੱਖ ਵਿਰੋਧੀ ਸੀ।
ਹੂੰ
ਅਸੀਂ ਉਹ ਸਿਆਣ ਲਈ ਸੀ ਉਸ ਵਕਤ ਲੋਕਾਂ ਨੇ। ਹੁਣ ਵੀ ਕੋਈ ਚੈਨਲ ਨੇ ਜਿਹੜੇ ਪੰਜਾਬ ਦੇ ਅੰਦਰ ਉਹਦਾ ਵਿਰੋਧ ਹੋਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਉਹ ਚੈਨਲ ਬੰਦ ਕਰਨੇ ਚਾਹੀਦੇ ਨੇ। ਅਗਰ ਉਹ ਚੈਨਲ ਇਹੋ ਜਿਹੀ ਬਕਵਾਸ ਨਾ ਕਰਦੇ ਤੇ ਸ਼ਾਇਦ ਪੰਜਾਬ 'ਚ ਹਾਲਾਤ ਜਿਹੜੇ ਪਟਿਆਲੇ ਇਹੋ ਜਿਹੇ ਨਹੀਂ ਹੋਣੇ ਸੀ, ਕਿਉਂਕਿ ਉਹ ਸਿੱਖ ਵਿਰੋਧੀ ਨੇ। ਦੇਖੋ, ਤੁਸੀਂ ਮੇਰੀ ਗੱਲ ਸੁਣ ਲਓ, ਉਹਨਾਂ ਦੇ ਨਿਊਜ਼ ਕੱਢੋ, ਹੋਰ ਬੰਦਾ ਹੋਰ ਧਰਮ ਦਾ ਕਿ ਬੰਦਾ ਕਿਰਪਾਨ ਮਾਰੇ, ਉਹਨਾਂ ਨੂੰ ਨਹੀਂ ਬੋਲਣਾ। ਸਿੱਖ ਮਿਆਨ ਚੋਂ ਤਲਵਾਰ ਕੱਢਦਾ ਤੇ ਪਹਿਲਾਂ ਲਾਲਾ ਲਾਲਾ ਕਰ ਦਿੰਦੇ ਨੇ ਯਾਰ। ਕਾਰਨ ਕੀ ਹੈ? ਉਹ ਸਿੱਖ ਵਿਰੋਧੀ ਚੈਨਲ ਨੇ, ਉਹਨਾਂ ਨੂੰ ਬੰਦ ਕਰੋ। ਸਾਡੇ ਸਿੱਖ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਚੈਨਲਾਂ ਨੂੰ ਮੂੰਹ ਨਾ ਲਾਓ।
ਕਿਤੇ ਤਾਂ ਨਹੀਂ ਉਹਨਾਂ ਦਾ ਸੋਰਸ ਢਿੱਲਾ ਹੋਵੇ, ਖਬਰ ਗਲਤ ਮਿਲ ਗਈ ਹੋਵੇ, ਉਹਨਾਂ ਉਵੇਂ ਚਲਾਤੀ।
ਨਹੀਂ, ਗਲਤ, ਆਪਦੀ ਮਾਫੀ ਮੰਗਣ। ਉਹ ਉਹਨਾਂ ਦੇ ਚੈਨਲ ਚੁੱਕ ਕੇ ਵੇਖੋ, ਸ਼ੁਰੂ ਤੋਂ ਲੈ ਕੇ ਸਿੱਖ ਵਿਰੋਧੀ ਚੈਨਲ ਨੇ ਯਾਰ।
ਹੂੰ
ਪੰਜਾਬ ਦੇ ਅੰਦਰ ਸਿੱਖ ਦੀ ਗੱਲ ਕਰਕੇ ਵੇਖੋ ਚੈਨਲ ਤੇ ਨਹੀਂ ਸੁਣਦੇ ਤੁਹਾਡੀ ਗੱਲ।
ਹੂੰ
ਮੈਂ ਤੁਹਾਨੂੰ ਇਹੀ ਗੱਲ ਕਹੀ ਹੈ, ਪਿੱਛੇ ਸਿੰਘ ਨਾ ਵੇਖੋ, ਸਿਰ ਤੇ ਪੱਗ ਨਾ ਵੇਖੋ। ਹਿੰਦੂ ਬੜੇ ਚੰਗੇ ਭਰਾ ਸਾਡੇ ਬੈਠੇ ਨੇ ਤੇ ਸਾਡੇ ਵਿੱਚ ਵੀ ਸੰਧਾਂ ਵਰਗੇ ਤੇ ਡੋਗਰੇ ਬੈਠੇ ਹੋਏ ਨੇ। ਸਾਨੂੰ ਸਿਆਣਨ ਦੀ ਲੋੜ ਹੈ ਤੇ ਅਸੀਂ ਇੱਕ ਅੰਨ੍ਹੇ ਆਕੂ ਨਾ ਚੱਲੀਏ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਿ ਪੁਲਿਸ ਤੇ ਕੰਟਰੋਲ ਕਰੋ।
ਹੂੰ
ਇਹ ਉਹੀ ਕੰਨ ਕੰਮ ਜਿਹੜਾ ਉੱਨੀ ਸੌ ਇਕਿਆਸੀ ਬਿਆਸੀ ਵਾਲਾ ਪੰਜਾਬ 'ਚ ਨਾ ਲਿਆਓ। ਅਸੀਂ ਲੋਕ ਰਹਿਣਾ ਚਾਹੁੰਦੇ ਆ, ਸਾਡੀ ਆਪਸ ਵਿੱਚ ਕੋਈ ਦੁਸ਼ਮਣੀ ਨਹੀਂ, ਪਰ ਹਰ ਬੰਦੇ ਨੂੰ ਜਿਹੜਾ ਆਪਦਾ ਪ੍ਰੋਟੈਸਟ ਕਰਨ ਦਾ ਉਹ ਆਪਦਾ ਰਾਈਟ ਹੈ, ਪਰ ਅਸੀਂ ਕਿਸੇ ਦੇ ਉਲਟ ਜਾ ਕੇ ਉਹਨੂੰ ਮੁਰਦਾਬਾਦ ਧਰਮ ਤੇ ਕਰਾਂਗੇ, ਇਹ ਬੜੀ ਗਲਤ ਗੱਲ ਹੈ। ਖਾਲਸੇ ਨੇ ਮੁਰਦਾਬਾਦ ਨਾ ਅਫਗਾਨ ਤੋਂ ਸੁਣਿਆ ਸੀ, ਨਾ ਉਹਨੇ ਮੁਗਲ ਤੋਂ ਸੁਣਿਆ ਤੇ ਨਾ ਉਹਨੇ ਅੰਗਰੇਜ਼ ਤੋਂ ਸੁਣਿਆ ਤੇ ਨਾ ਇਹਨਾਂ ਨੂੰ ਸੁਣਨਾ। ਅਸੀਂ ਰਹੀਏ ਜਾਂ ਨਾ ਰਹੀਏ, ਚਾਹੇ ਅਸੀਂ ਮੈਂ ਕਹਿੰਦਾ ਸੌ ਸਿੱਖ ਰਹਿ ਜੇ ਪੰਜਾਬ ਦੇ ਅੰਦਰ, ਉਹ ਮੁਰਦਾਬਾਦ ਉਹ ਵੀ ਨਹੀਂ ਸੁਣ ਸਕਦੇ। ਮੋਟੀ ਜਿਹੀ ਇੱਕੋ ਗੱਲ।
ਜੀ, ਬਹੁਤ ਬਹੁਤ ਧੰਨਵਾਦ। ਖਾਰਾ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਮਸਲਾ ਪਟਿਆਲੇ ਦੇ ਵਿੱਚ ਵਾਪਰੀ ਇੱਕ ਘਟਨਾ ਨੂੰ ਲੈ ਕੇ ਆ, ਉਸ ਦੇ ਪਿੱਛੇ ਖਾਰਾ ਸਾਹਿਬ ਨੇ ਦੱਸਿਆ ਕਿ ਕੋਈ ਹੋਰ ਤਾਂ ਨਹੀਂ ਕੰਮ ਕਰ ਰਿਹਾ, ਜਾਂ ਕਹਿ ਲਈਏ ਕਿ ਉਸ ਚੀਜ਼ ਨੂੰ ਹੋਰ ਪਾਸੇ ਵੱਲ ਕਿਤੇ ਨਹੀਂ ਲਿਜਾਇਆ ਜਾ ਰਿਹਾ, ਜਾਂ ਪੰਜਾਬ ਦੀ ਸਰਕਾਰ ਡੇਗਣ ਦੀ ਕੋਸ਼ਿਸ਼ ਤਾਂ ਨਹੀਂ। ਇਹ ਪੰਜਾਬ ਸਰਕਾਰ ਨੂੰ ਵੀ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ ਕਿ ਤੁਹਾਡੀ ਸਰਕਾਰ ਤਾਂ ਨਹੀਂ ਡੇਗੀ ਜਾ ਰਹੀ, ਇਹਦੇ ਪਿੱਛੇ ਕੋਈ ਹੋਰ ਚਲਾਕੀ ਤਾਂ ਨਹੀਂ ਚੱਲ ਰਹੀ। ਜਾਂ ਕਹਿ ਲਈਏ ਕਿ ਜਿਹੜੀਆਂ ਗ੍ਰਿਫਤਾਰੀਆਂ ਨੂੰ ਲੈ ਕੇ ਉਹਦੇ ਵਿੱਚ ਨੌਜਵਾਨ ਗਏ ਸੀਗੇ, ਜੇ ਉਹ ਕਸੂਰਵਾਰ ਨੇ ਤਾਂ ਗ੍ਰਿਫਤਾਰੀ ਕਰੋ, ਪਰ ਉਹਨਾਂ ਦੀਆਂ ਬੀਬੀਆਂ ਦਾ ਕੀ ਕਸੂਰ? ਸੇਮ ਅੱਸੀ ਤੋਂ ਲੈ ਕੇ ਬਾਨਵੇਂ ਦੇ ਵਿੱਚ ਜੋ ਦਹਾਕੇ ਦੇ ਵਿੱਚ ਜੋ ਵੀ ਹੋਇਆ, ਅਠੱਤਰ ਤੋਂ ਲੈ ਕੇ ਸੇਮ ਉਸੇ ਤਰ੍ਹਾਂ ਹੀ ਹੋਣਾ ਸ਼ੁਰੂ ਹੋ ਗਿਆ। ਇਸ ਕਰਕੇ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਪੁਲਿਸ ਨੂੰ ਸਮਝਣਾ ਚਾਹੀਦਾ ਕਿ ਪਹਿਲਾਂ ਹੀ ਖਾਕੀ ਇੰਨੀ ਜ਼ਿਆਦਾ ਬਦਨਾਮ ਹੋ ਚੁੱਕੀ ਸੀ ਤੇ ਵਿੱਚੋਂ ਚੰਗੇ ਅਫਸਰਾਂ ਕਰਕੇ ਜਿਹੜੀ ਉਹ ਬਚੀ ਹੋਈ ਆ ਤੇ ਇਹਨੂੰ ਬਚਾਉਣ ਦੀ ਲੋੜ ਆ। ਤੁਸੀਂ ਕਿਵੇਂ ਬਚਾ ਸਕਦੇ ਹੋ, ਇਸ ਵੱਲ ਤੁਸੀਂ ਵੀ ਧਿਆਨ ਦਿਓ। ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਪ੍ਰੋਗਰਾਮ ਨਾਲ। ਮੇਰਾ ਸਹਿਯੋਗੀ ਅਤਿੰਦਰਪਾਲ ਸਿੰਘ ਤੇ ਮੈਂ ਜੀ।